ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਪੂਨਮ ਵਿਦਾ ਹੋ ਕੇ ਸਹੁਰਿਆਂ ਤੇ ਆਈ। ਉਸ ਦਾ ਸਵਾਗਤ ਸਾਰਿਆਂ ਨੇ ਧੂਮ-ਧਾਮ ਨਾਲ ਕੀਤਾ। ਸੱਸ ਨੇ ਉਸ ਨੂੰ ਕਮਰੇ ਵਿੱਚ ਆਰਾਮ ਕਰਨ ਲਈ ਕਿਹਾ ਕਿ ਬਹੁਤ ਦੂਰੋਂ ਆਈ ਹੈ, ਥੱਕ ਗਈ ਹੋਵੇਗੀ। ਪੂਨਮ ਥੋੜ੍ਹੀ ਦੇਰ ਲਈ ਲੰਮੀ ਪੈ ਗਈ, ਕਿਉਂਕਿ ਸ਼ਾਮ ਨੂੰ ਬਹੁਤ ਰਸਮਾਂ ਅਜੇ ਬਾਕੀ ਸੀ। ਸ਼ਾਮ ਨੂੰ ਤਿਆਰ ਕਰਨ ਦੇ ਲਈ ਪੂਨਮ ਦੀ ਨਨਾਣ ਉਸ ਦੇ ਕਮਰੇ ਵਿੱਚ ਆਈ ਤੇ ਪੂਨਮ ਨੂੰ ਕਹਿੰਦੀ, ਭਾਬੀ ਤੂੰ ਕੀ ਪਾਏਂਗੀ? ਤਾਂ ਪੂਨਮ ਨੇ ਆਪਣਾ ਬੈਗ ਖੋਲ੍ਹ ਕੇ ਨਨਾਣ ਦੇ ਸਾਹਮਣੇ ਰੱਖ ਦਿੱਤਾ, ਜਿਸ ਵਿੱਚ ਮਹਿੰਗੀਆਂ ਸਾੜੀਆਂ ਸੀ, ਜਿਸ ਨੂੰ ਦੇਖ ਕੇ ਪੂਨਮ ਦੀ ਨਨਾਣ ਨੀਤੂ ਨੇ ਕਿਹਾ, ਭਾਬੀ ਇੰਨੀਆਂ ਮਹਿੰਗੀਆਂ ਮਹਿੰਗੀਆਂ ਸਾੜੀਆਂ? ਤਾਂ ਪੂਨਮ ਨੇ ਕਿਹਾ, ਹਾਂ, ਜੋ ਲੇਟੈਸਟ ਸੀ ਉਹ ਸਾਰੀਆਂ ਸਾੜੀਆਂ ਮੰਮੀ ਨੇ ਦੇ ਦਿੱਤੀਆਂ, ਤੁਹਾਨੂੰ ਵੀ ਤਾਂ ਤੁਹਾਡੇ ਵਿਆਹ ਤੇ ਮੰਮੀ ਜੀ ਨੇ ਦਿੱਤੀਆਂ ਹੋਣਗੀਆਂ। ਨੀਤੂ ਦਾ ਵਿਆਹ 10 ਸਾਲ ਪਹਿਲਾਂ ਹੋ ਚੁੱਕਿਆ ਸੀ ਤੇ ਉਸ ਵਕਤ ਦੀਆਂ ਲੇਟੈਸਟ ਸਾਰੀਆਂ ਸਾੜੀਆਂ ਤੇ ਜੁਐਲਰੀ ਨੀਤੂ ਨੂੰ ਦਿੱਤੀ ਗਈ ਸੀ। ਪਰ ਨੀਤੂ ਬਹੁਤ ਲਾਲਚੀ ਕਿਸਮ ਦੀ ਸੀ। ਉਸ ਦੇ ਅੰਦਰ ਬਿਲਕੁਲ ਵੀ ਸਬਰ ਨਾਮ ਦੀ ਚੀਜ਼ ਨਹੀਂ ਸੀ। ਇੰਨਾ ਸਭ ਕੁਝ ਵਿਆਹ ਵਿੱਚ ਮਿਲਣ ਦੇ ਬਾਅਦ ਵੀ ਉਸ ਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਉਸ ਨੂੰ ਕੁਝ ਵੀ ਨਹੀਂ ਦਿੱਤਾ ਗਿਆ, ਕਿਉਂਕਿ ਹਰ ਸਾਲ ਤਾਂ ਫੈਸ਼ਨ ਬਦਲਦੇ ਨੇ ਤੇ ਜਦੋਂ ਵੀ ਉਹ ਕਿਸੇ ਹੋਰ ਦੇ ਸੋਹਣੇ ਕੱਪੜੇ ਤੇ ਗਹਿਣੇ ਦੇਖਦੀ ਤਾਂ ਆਪਣੀ ਮੰਮੀ ਨਾਲ ਲੜਾਈ ਕਰਦੀ ਸੀ ਕਿ ਮੈਨੂੰ ਇਹੋ ਜਿਹੇ ਕੱਪੜੇ ਤੇ ਗਹਿਣੇ ਮੇਰੇ ਵਿਆਹ ਤੇ ਕਿਉਂ ਨਹੀਂ ਦਿੱਤੇ, ਜੋ ਕਿਤੋਂ ਵੀ ਸਹੀ ਗੱਲ ਨਹੀਂ ਸੀ। ਹੁਣ ਆਪਣੀ ਭਾਬੀ ਦੀਆਂ ਸਾੜੀਆਂ ਤੇ ਗਹਿਣੇ ਦੇਖ ਕੇ ਨੀਤੂ ਦਾ ਦਿਮਾਗ ਫਿਰ ਗਿਆ। ਉਸਨੇ ਆਪਣੀ ਭਾਬੀ ਨੂੰ ਕਿਹਾ, ਭਾਬੀ ਤੁਸੀਂ 2 ਮਿੰਟ ਰੁਕੋ, ਮੈਂ ਹੁਣੇ ਆਉਂਦੀ ਹਾਂ, ਤੇ ਸਿੱਧਾ ਆਪਣੀ ਮੰਮੀ ਦੇ ਕੋਲ ਜਾ ਕੇ ਲੜਾਈ ਕਰਨ ਲੱਗ ਗਈ। ਕਹਿੰਦੀ, ਦੇਖ ਮੰਮੀ, ਭਾਬੀ ਦੀ ਮੰਮੀ ਕਿੰਨੀ ਚੰਗੀ ਹੈ, ਉਹਨਾਂ ਨੇ ਕਿੰਨਾ ਕੁਝ ਦੇ ਕੇ ਆਪਣੀ ਧੀ ਨੂੰ ਵਿਦਾ ਕੀਤਾ ਹੈ, ਇੰਨੀਆਂ ਮਹਿੰਗੀਆਂ ਸਾੜੀਆਂ ਤੇ ਗਹਿਣੇ, ਇੱਕ ਤੁਸੀਂ ਹੋ ਮੈਨੂੰ ਸਭ ਕੁਝ ਸਸਤਾ ਲੈ ਕੇ ਵਿਆਹ ਦਿੱਤਾ। ਨੀਤੂ ਦੀ ਮਾਂ ਨੇ ਕਿਹਾ, ਪਾਗਲ ਹੋ ਗਈ ਹੈ ਤੂੰ, ਉਸ ਵਕਤ ਦੀਆਂ ਸਭ ਤੋਂ ਮਹਿੰਗੀਆਂ ਸਾੜੀਆਂ ਤੇ ਗਹਿਣੇ ਤੈਨੂੰ ਦਿੱਤੇ ਸੀ। ਅੱਜ ਤੋਂ 10 ਸਾਲ ਪਹਿਲਾਂ ਤੇਰਾ ਵਿਆਹ ਹੋਇਆ ਸੀ, ਉਸ ਵਕਤ ਜੋ ਫੈਸ਼ਨ ਸੀ ਉਹ ਸਭ ਕੁਝ ਤੈਨੂੰ ਦਿੱਤਾ ਗਿਆ ਸੀ। ਤੂੰ ਜਦੋਂ ਵੀ ਕੁਝ ਨਵਾਂ ਦੇਖਦੀ ਹੈ ਤਾਂ ਤੈਨੂੰ ਲੱਗਦਾ ਹੈ ਕਿ ਤੈਨੂੰ ਕੁਝ ਮਿਲਿਆ ਹੀ ਨਹੀਂ। ਖੁਦ ਨੂੰ ਸੁਧਾਰ ਲੈ ਨੀਤੂ, ਲਾਲਚ ਦੀ ਵੀ ਕੋਈ ਹੱਦ ਹੁੰਦੀ ਹੈ। ਜੇ ਤੂੰ ਸਬਰ ਨਾ ਰੱਖਿਆ ਤਾਂ ਕਦੇ ਵੀ ਸੁੱਖ ਚੈਨ ਨਾਲ ਨਹੀਂ ਰਹੇਂਗੀ। ਪਰ ਨੀਤੂ ਤਾਂ ਲਾਲਚੀ ਸੀ, ਉਸ ਉੱਤੇ ਮਾਂ ਦੀਆਂ ਗੱਲਾਂ ਦਾ ਕੋਈ ਫਰਕ ਨਹੀਂ ਪਿਆ। ਉਹ ਕਹਿੰਦੀ, ਮੈਨੂੰ ਕੁਝ ਨਹੀਂ ਪਤਾ, ਮੈਨੂੰ ਵੀ ਉਹੋ ਜਿਹੀਆਂ ਸਾੜੀਆਂ ਚਾਹੀਦੀਆਂ ਨੇ ਜਿਵੇਂ ਦੀਆਂ ਭਾਬੀ ਲੈ ਕੇ ਆਈ ਹੈ। ਨੀਤੂ ਦੀ ਮਾਂ ਨੂੰ ਪਤਾ ਸੀ ਉਸ ਦੀ ਧੀ ਕਿੰਨੀ ਲਾਲਚੀ ਹੈ। ਉਸਨੇ ਕਿਹਾ, ਠੀਕ ਹੈ ਬੇਟਾ, ਵੈਸੇ ਤਾਂ ਵਿਆਹ ਦੇ ਨਾਮ ਤੇ ਤੈਨੂੰ ਬਹੁਤ ਕੁਝ ਦਿੱਤਾ ਹੈ, ਪਰ ਫਿਰ ਵੀ ਜਦੋਂ ਤੂੰ ਜਾਏਂਗੀ ਤਾਂ ਤੈਨੂੰ ਜਿਹੋ ਜਿਹੀਆਂ ਸਾੜੀਆਂ ਚਾਹੀਦੀਆਂ ਨੇ ਜਾ ਕੇ ਖਰੀਦ ਲੈਣਾ, ਮੇਰੇ ਨਾਲ ਚਲੀ ਜਾਣਾ। ਨੀਤੂ ਨੇ ਕਿਹਾ, ਹੋਰ ਮੈਨੂੰ ਏਅਰਿੰਗਸ ਵੀ ਚਾਹੀਦੇ ਨੇ। ਨੀਤੂ ਦੀ ਮਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਸੀ ਕਿ ਉਸ ਦੀ ਧੀ ਤੇ ਜਵਾਈ ਕਿੰਨੇ ਲਾਲਚੀ ਨੇ, ਕਿਉਂਕਿ ਨੀਤੂ ਇਸ ਤਰ੍ਹਾਂ ਦੀ ਨਹੀਂ ਸੀ। ਵਿਆਹ ਦੇ ਬਾਅਦ ਸਹੁਰਿਆਂ ਤੇ ਜਾ ਕੇ ਉਸ ਦੇ ਸੁਭਾਅ ਵਿੱਚ ਫਰਕ ਪਿਆ ਸੀ ਤੇ ਉਹ ਇੰਨੀ ਲਾਲਚੀ ਹੋ ਗਈ ਸੀ ਕਿਉਂਕਿ ਨੀਤੂ ਦੇ ਸਹੁਰੇ, ਖਾਸ ਕਰਕੇ ਉਸ ਦਾ ਜਵਾਈ ਬਹੁਤ ਹੀ ਲਾਲਚੀ ਬੰਦਾ ਸੀ ਤੇ ਆਪਣੀ ਧਨ ਦੌਲਤ ਜਮ੍ਹਾਂ ਕਰਕੇ ਰੱਖਦਾ ਸੀ। ਦੂਜਿਆਂ ਦੀ ਧਨ ਦੌਲਤ ਤੋਂ ਤੇ ਹਮੇਸ਼ਾ ਉਸ ਦੀ ਨਜ਼ਰ ਰਹਿੰਦੀ ਸੀ। ਉਸ ਦੀ ਜ਼ਿਆਦਾ ਤੋਂ ਜ਼ਿਆਦਾ ਕੋਸ਼ਿਸ਼ ਰਹਿੰਦੀ ਸੀ ਕਿ ਨੀਤੂ ਦੇ ਪੇਕਿਆਂ ਤੋਂ ਉਹ ਜਿੰਨਾ ਜ਼ਿਆਦਾ ਕਢਵਾ ਲਵੇ ਓਨਾ ਹੀ ਥੋੜ੍ਹਾ ਹੈ। ਇਸ ਤਰ੍ਹਾਂ ਦਾ ਉਸਨੇ ਨੀਤੂ ਨੂੰ ਵੀ ਬਣਾ ਦਿੱਤਾ ਸੀ। ਨੀਤੂ ਦੀ ਮਾਂ ਨੇ ਸੋਚਿਆ, ਰੌਲਾ ਪਾਉਣ ਨਾਲੋਂ ਚੰਗਾ ਹੈ ਜੋ ਨੀਤੂ ਕਹਿ ਰਹੀ ਹੈ ਚੁੱਪਚਾਪ ਮੰਨ ਲਵਾਂ। ਉਸਨੇ ਕਿਹਾ, ਠੀਕ ਹੈ, ਤੂੰ ਜਾਏਂਗੀ ਤਾਂ ਉਸ ਤੋਂ ਪਹਿਲਾਂ ਮੇਰੇ ਨਾਲ ਮਾਰਕੀਟ ਚਲੀ ਜਾਣਾ ਤੇ ਆਪਣੀ ਪਸੰਦ ਦੀਆਂ ਸਾੜੀਆਂ ਤੇ ਏਅਰਿੰਗਸ ਖਰੀਦ ਲੈਣਾ। ਨੀਤੂ ਖੁਸ਼ ਹੋ ਕੇ ਭਾਬੀ ਦੇ ਕਮਰੇ ਵਿੱਚ ਚਲੀ ਗਈ। ਆਪਣੀ ਭਾਬੀ ਨੂੰ ਤਿਆਰ ਕਰਨ ਲੱਗੀ, ਪਰ ਸਵਾਰਥੀ ਨੀਤੂ ਦੇ ਦਿਮਾਗ ਵਿੱਚ ਕੁਝ ਹੋਰ ਹੀ ਖਿਚੜੀ ਪੱਕ ਰਹੀ ਸੀ। ਉਸਨੇ ਭਾਬੀ ਨੂੰ ਤਿਆਰ ਕਰ ਦਿੱਤਾ। ਉਸ ਦੇ ਬਾਅਦ ਭਾਬੀ ਨੂੰ ਕਿਹਾ, ਭਾਬੀ ਤੁਸੀਂ ਤਾਂ ਇੰਨੀਆਂ ਸੋਹਣੀਆਂ ਸੋਹਣੀਆਂ ਸਾੜੀਆਂ ਲੈ ਕੇ ਆਏ ਹੋ, ਇੰਨੀਆਂ ਸਾੜੀਆਂ ਤਾਂ ਤੁਸੀਂ ਇਕੱਠੀਆਂ ਪਾਓਗੇ ਨਹੀਂ, ਰੱਖੀਆਂ ਰੱਖੀਆਂ ਫੈਸ਼ਨ ਆਊਟ ਹੋ ਜਾਣਗੀਆਂ, ਇਸ ਵਿੱਚੋਂ ਇੱਕ ਦੋ ਸਾੜੀਆਂ ਮੈਨੂੰ ਦੇ ਦਿਓ ਨਾ ਭਾਬੀ ਪਲੀਜ਼। ਨਵੀਂ ਨਵੀਂ ਪੂਨਮ ਨੂੰ ਕੁਝ ਸਮਝ ਵਿੱਚ ਨਹੀਂ ਆਇਆ ਕਿ ਉਹ ਕੀ ਬੋਲੇ। ਉਸਨੇ ਕਿਹਾ, ਪਰ ਦੀਦੀ ਤੁਹਾਡੇ ਲਈ ਤਾਂ ਮੇਰੇ ਪੇਕਿਆਂ ਤੋਂ ਅਲੱਗ ਕੱਪੜੇ ਆਏ ਨੇ, ਉਹ ਵੀ ਵਧੀਆ ਨੇ। ਨੀਤੂ ਨੇ ਕਿਹਾ, ਹਾਂ ਭਾਬੀ ਵਧੀਆ ਤਾਂ ਹੈ, ਬਹੁਤ ਵਧੀਆ ਨੇ, ਪਰ ਇਸ ਤਰ੍ਹਾਂ ਦੇ ਨਹੀਂ। ਪੂਨਮ ਨੇ ਕਿਹਾ, ਕਿਉਂਕਿ ਉਹ ਸਾੜੀਆਂ ਬਰਾਈਡਲ ਤੇ ਨਵੀਂ ਵਿਆਹੀ ਦੁਲਹਨ ਤੇ ਹੀ ਵਧੀਆ ਲੱਗਦੀਆਂ ਨੇ, ਇਸ ਲਈ ਇਸ ਤਰ੍ਹਾਂ ਦੀਆਂ ਸਾੜੀਆਂ ਤੁਹਾਨੂੰ ਮੇਰੀ ਮੰਮੀ ਨੇ ਨਹੀਂ ਦਿੱਤੀਆਂ। ਉਹਨਾਂ ਨੂੰ ਲੱਗਿਆ ਕਿ ਤੁਸੀਂ ਇਹੋ ਜਿਹੀਆਂ ਸਾੜੀਆਂ ਪਾਵੋਗੇ ਨਹੀਂ। ਤਾਂ ਨੀਤੂ ਕਹਿੰਦੀ, ਭਾਬੀ ਕਿਉਂ ਨਹੀਂ ਪਾਉਂਗੀ, ਲੇਟੈਸਟ ਫੈਸ਼ਨ ਦੀਆਂ ਸਾੜੀਆਂ ਤਾਂ ਮੈਨੂੰ ਬਹੁਤ ਪਸੰਦ ਨੇ, ਪਲੀਜ਼ ਮੈਨੂੰ ਇੱਕ ਦੋ ਸਾੜੀਆਂ ਇਹਨਾਂ ਵਿੱਚੋਂ ਦੇ ਦਿਓ ਨਾ। ਮੈਨੂੰ ਸਮਝ ਵਿੱਚ ਨਹੀਂ ਆਇਆ ਕਿ ਉਹ ਕੀ ਬੋਲੀ, ਕਿਉਂਕਿ ਉਹ ਸਾੜੀਆਂ ਉਸ ਦੀ ਮੰਮੀ ਨੇ ਬਹੁਤ ਪਸੰਦ ਤੇ ਪਿਆਰ ਨਾਲ ਆਪਣੀ ਧੀ ਨੂੰ ਦਿੱਤੀਆਂ ਸੀ, ਪਰ ਮਜਬੂਰ ਹੋ ਕੇ ਪੂਨਮ ਨੇ ਉਹਨਾਂ ਵਿੱਚੋਂ ਦੋ ਸਾੜੀਆਂ ਨੀਤੂ ਨੂੰ ਦੇ ਦਿੱਤੀਆਂ, ਜਿਸ ਨੂੰ ਨੀਤੂ ਨੇ ਖੁਸ਼ੀ-ਖੁਸ਼ੀ ਝਪਟ ਲਿਆ। ਆਪਣੀ ਮਾਂ ਨੂੰ ਜਾ ਕੇ ਕਿਹਾ, ਦੇਖੋ ਭਾਬੀ ਤੇਰੇ ਤੋਂ ਕਿੰਨੀ ਚੰਗੀ ਹੈ, ਆਪਣੇ ਮਨ ਨਾਲ ਆਪਣੀਆਂ ਦੋ ਸਾੜੀਆਂ ਮੈਨੂੰ ਦੇ ਦਿੱਤੀਆਂ, ਇੰਨੀਆਂ ਮਹਿੰਗੀਆਂ ਦੋਨੇ ਸਾੜੀਆਂ। ਨੀਤੂ ਦੇ ਹੱਥ ਵਿੱਚ ਦੇਖ ਕੇ ਨੀਤੂ ਦੀ ਮਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ ਤੇ ਉਹ ਸਮਝ ਗਈ ਕਿ ਨੀਤੂ ਨੇ ਜ਼ਬਰਦਸਤੀ ਇਹ ਸਾੜੀਆਂ ਪੂਨਮ ਤੋਂ ਲੈ ਲਈਆਂ ਹੋਣਗੀਆਂ। ਉਹਨਾਂ ਨੇ ਨੀਤੂ ਨੂੰ ਕਿਹਾ, ਮੈਂ ਕਿਹਾ ਸੀ ਨਾ ਕਿ ਤੈਨੂੰ ਸਾੜੀਆਂ ਲੈ ਦਿਆਂਗੀ, ਫਿਰ ਵੀ ਆਪਣੀ ਭਾਬੀ ਤੋਂ ਸਾੜੀਆਂ ਕਿਉਂ ਲੈ ਲਈਆਂ? ਅਜੇ ਉਸ ਦਾ ਨਵਾਂ-ਨਵਾਂ ਵਿਆਹ ਹੋਇਆ ਹੈ ਤੇ ਉੱਪਰੋਂ ਉਸ ਦੇ ਪੇਕਿਆਂ ਦੀਆਂ ਸਾੜੀਆਂ ਨੇ, ਤੂੰ ਕਿਉਂ ਲਈਆਂ? ਪਰ ਨੀਤੂ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਸੀ, ਉਹ ਤਾਂ ਆਪਣੇ ਘਰ ਵਾਲੇ ਦੀ ਤਰ੍ਹਾਂ ਬੇਸ਼ਰਮ ਸੀ। ਉਸਨੇ ਬੇਸ਼ਰਮੀ ਦੇ ਨਾਲ ਕਿਹਾ, ਕੀ ਹੋਇਆ ਲੈ ਲਈਆਂ ਤਾਂ, ਭਾਬੀ ਨੇ ਆਪਣੇ ਮਨ ਨਾਲ ਦਿੱਤੀਆਂ ਨੇ।
ਨੀਤੂ ਦੀ ਮਾਂ ਨੂੰ ਸਮਝ ਵਿੱਚ ਆ ਗਿਆ ਸੀ ਕਿ ਉਸ ਦੇ ਜਵਾਈ ਨੇ ਉਸ ਦੀ ਧੀ ਨੂੰ ਬਿਲਕੁਲ ਬੇਸ਼ਰਮ ਬਣਾ ਦਿੱਤਾ ਹੈ। ਨੀਤੂ ਦੀ ਮਾਂ ਨੂੰ ਆਪਣੇ ਜਵਾਈ ਤੇ ਬਹੁਤ ਚਿੜ ਹੁੰਦੀ ਸੀ, ਕਿਉਂਕਿ ਉਹ ਜਦੋਂ ਵੀ ਆਪਣੇ ਸਹੁਰਿਆਂ ਤੇ ਆਉਂਦਾ ਸੀ ਤਾਂ ਆਪਣੀ ਸੱਸ, ਸਹੁਰੇ ਤੇ ਸਾਲੇ ਦਾ ਜਿਉਣਾ ਹਰਾਮ ਕਰ ਦਿੰਦਾ ਸੀ। ਹਮੇਸ਼ਾ ਇਹੀ ਕਹਿੰਦਾ ਰਹਿੰਦਾ ਕਿ ਸਾਨੂੰ ਵਿਆਹ ਵਿੱਚ ਇਹ ਨਹੀਂ ਦਿੱਤਾ, ਸਾਨੂੰ ਵਿਆਹ ਵਿੱਚ ਉਹ ਨਹੀਂ ਦਿੱਤਾ, ਤੁਸੀਂ ਸਾਨੂੰ ਠੱਗ ਲਿਆ ਤੇ ਪਤਾ ਨਹੀਂ ਹੋਰ ਕੀ ਕੀ ਬਕਵਾਸ ਕਰਦਾ ਰਹਿੰਦਾ ਸੀ। ਵਿਆਹ ਦੇ 10 ਸਾਲ ਬਾਅਦ ਵੀ ਜਦੋਂ ਉਹ ਸਹੁਰਿਆਂ ਤੇ ਆਉਂਦਾ ਤਾਂ ਕੁਝ ਨਾ ਕੁਝ ਲੈ ਕੇ ਹੀ ਜਾਂਦਾ ਤੇ ਜੇ ਨੀਤੂ ਇਕੱਲੇ ਆਈ ਹੁੰਦੀ ਤਾਂ ਫੋਨ ਤੇ ਉਸ ਨੂੰ ਸਮਝਾਉਂਦਾ ਰਹਿੰਦਾ ਕਿ ਕਿਵੇਂ ਆਪਣੇ ਪੇਕਿਆਂ ਤੋਂ ਸਮਾਨ ਕਢਵਾਉਣਾ ਹੈ। ਅਜੇ ਸਾਲੇ ਦੇ ਵਿਆਹ ਵਿੱਚ ਵੀ ਉਸਨੇ ਸੋਨੇ ਦਾ ਬ੍ਰੈਸਲੇਟ ਤੇ ਅੰਗੂਠੀ ਲੈ ਲਈ ਸੀ ਤੇ ਨੀਤੂ ਦੇ ਲਈ ਚੈਨ ਤੇ ਏਅਰਿੰਗਸ ਮਿਲ ਚੁੱਕੇ ਸੀ। ਹੁਣ ਉਹ ਦੁਬਾਰਾ ਤੋਂ ਇੱਕ ਹੋਰ ਏਅਰਿੰਗਸ ਦੀ ਜਿੱਦ ਕਰ ਰਹੀ ਸੀ। ਬੱਚਿਆਂ ਦੇ ਮਹਿੰਗੇ ਕੱਪੜੇ, ਨੀਤੂ ਤੇ ਉਸਦੇ ਘਰ ਵਾਲੇ ਦੇ ਕੱਪੜੇ ਵੀ ਉਹ ਲੈ ਚੁੱਕੀ ਸੀ, ਪਰ ਫਿਰ ਵੀ ਅਜੇ ਦੋਨੇ ਮੀਆਂ ਬੀਵੀ ਦਾ ਮਨ ਨਹੀਂ ਭਰਿਆ ਸੀ। ਨੀਤੂ ਨੇ ਆਪਣੇ ਘਰ ਵਾਲੇ ਨੂੰ ਦੱਸਿਆ ਕਿ ਉਸਨੇ ਭਾਬੀ ਤੋਂ ਦੋ ਮਹਿੰਗੀਆਂ ਸਾੜੀਆਂ ਲੈ ਲਈਆਂ ਨੇ ਤੇ ਮੰਮੀ ਨਾਲ ਵੀ ਇੱਕ ਸਾੜੀ ਤੇ ਟੌਪਸਾਂ ਦੀ ਗੱਲ ਹੋ ਗਈ ਹੈ। ਤਾਂ ਉਧਰੋਂ ਉਸਦੇ ਘਰ ਵਾਲੇ ਨੇ ਕਿਹਾ, ਬਹੁਤ ਵਧੀਆ, ਤੇਰੇ ਪੇਕਿਆਂ ਵਾਲਿਆਂ ਦੇ ਕੋਲ ਬਹੁਤ ਪੈਸਾ ਹੈ ਤੇ ਉਹ ਸੋਚਦੇ ਨੇ ਸਾਰਾ ਪੈਸਾ ਆਪਣੇ ਮੁੰਡੇ ਤੇ ਨੂੰਹ ਤੇ ਲੁਟਾਉਣਗੇ। ਤੇਰਾ ਵੀ ਉਹਨਾਂ ਪੈਸਿਆਂ ਤੇ ਹੱਕ ਹੈ, ਜਿੰਨਾ ਕਢਵਾ ਸਕੇ ਕਢਵਾ ਲੈ। ਨੀਤੂ ਨੇ ਕਿਹਾ, ਹਾਂ ਬਿਲਕੁਲ, ਮੇਰਾ ਵੀ ਪੈਸਿਆਂ ਤੇ ਬਰਾਬਰ ਦਾ ਹੱਕ ਹੈ ਤੇ ਮੈਂ ਆਪਣਾ ਹੱਕ ਕਦੇ ਉਹਨਾਂ ਨੂੰ ਛੱਡਣ ਵਾਲੀ ਨਹੀਂ ਹਾਂ। ਇਸ ਤਰ੍ਹਾਂ ਨਾਲ ਨੀਤੂ ਪਿਛਲੇ 10 ਸਾਲਾਂ ਤੋਂ ਆਪਣੇ ਪੇਕਿਆਂ ਨੂੰ ਲੁੱਟਦੀ ਆ ਰਹੀ ਸੀ, ਜਦੋਂ ਕਿ ਨੀਤੂ ਦੇ ਵਿਆਹ ਵਿੱਚ ਨੀਤੂ ਦੀ ਮਾਂ-ਪਿਓ ਨੇ ਬਹੁਤ ਜ਼ਿਆਦਾ ਖਰਚਾ ਕੀਤਾ ਸੀ। ਉਸ ਦੇ ਬਾਅਦ ਵੀ ਬਹੁਤ ਕੁਝ ਨੀਤੂ ਨੂੰ ਦਿੰਦੇ ਰਹੇ, ਪਰ ਅਜੇ ਵੀ ਦੋਨੇ ਪਤੀ ਪਤਨੀ ਦਾ ਮਨ ਨਹੀਂ ਭਰਿਆ ਸੀ। ਖੈਰ, ਪੂਨਮ ਪੂਜਾ ਦੇ ਲਈ ਤਿਆਰ ਹੋ ਗਈ। ਪੂਜਾ ਦੇ ਬਾਅਦ ਸਾਰੀਆਂ ਰਸਮਾਂ ਕਰਦੇ ਹੋਏ ਪੂਨਮ ਨੂੰ ਹਰ ਕੋਈ ਗਿਫਟ ਦੇ ਰਿਹਾ ਸੀ। ਜਦੋਂ ਨੀਤੂ ਦੀ ਵਾਰੀ ਆਈ ਤਾਂ ਉਸਨੇ ਪੂਨਮ ਨੂੰ ਇੱਕ ਚਾਂਦੀ ਦੀਆਂ ਝਾਂਜਰਾਂ ਫੜਾਈਆਂ ਤਾਂ ਨੀਤੂ ਦੀ ਚਾਚੀ ਜਾਣੀ ਕਿ ਪੂਨਮ ਦੀ ਚਾਚੀ ਸੱਸ ਨੇ, ਜੋ ਕਿ ਨੀਤੂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਸੀ ਉਹ ਕਿੰਨੀ ਲਾਲਚੀ ਹੈ, ਉੱਚੀ ਸਾਰੀ ਕਿਹਾ, ਵਾਹ ਨੀਤੂ, ਤੇਰੀ ਇਕਲੌਤੀ ਭਾਬੀ ਹੈ ਤੇ ਤੈਨੂੰ ਖੁਸ਼ੀ ਨਹੀਂ ਹੈ ਜੋ ਚਾਂਦੀ ਦੀਆਂ ਝਾਂਜਰਾਂ ਦੇ ਰਹੀ ਹੈ। ਹੋਰ ਕੁਝ ਨਹੀਂ ਤਾਂ ਘੱਟ ਤੋਂ ਘੱਟ ਇੱਕ ਸੋਨੇ ਦੀ ਮੁੰਦਰੀ ਹੀ ਦੇ ਦਿੰਦੀ। ਤੇਰੀ ਇਕਲੌਤੀ ਭਾਬੀ ਹੈ, ਅੱਗੇ ਤਾਂ ਤੂੰ ਵੀ ਆਪਣੀ ਭਾਬੀ ਨਾਲ ਹੀ ਵਰਤਣਾ ਹੈ। ਨੀਤੂ ਨੇ ਕਿਹਾ, ਹਾਂ ਕਿਉਂ ਨਹੀਂ, ਬਿਲਕੁਲ ਦਿਆਂਗੀ, ਬਸ ਅਜੇ ਥੋੜ੍ਹਾ ਬਜਟ ਡਾਵਾਂਡੋਲ ਸੀ, ਇਸ ਲਈ ਮੈਂ ਚਾਂਦੀ ਦੀਆਂ ਝਾਂਜਰਾਂ ਲੈ ਲਈਆਂ। ਜਦੋਂ ਭਾਬੀ ਮੇਰੇ ਭਤੀਜੇ ਨੂੰ ਇਸ ਦੁਨੀਆ ਵਿੱਚ ਲੈ ਕੇ ਆਏਗੀ ਨਾ, ਉਸ ਵਕਤ ਭਤੀਜੇ ਤੇ ਭਾਬੀ ਦੋਨਾਂ ਨੂੰ ਸੋਨਾ ਦਿਆਂਗੀ, ਕਹਿ ਕੇ ਨੀਤੂ ਨੇ ਗੱਲ ਨੂੰ ਟਾਲ ਦਿੱਤਾ। ਨੀਤੂ ਦੀ ਮਾਂ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਸੀ ਕਿ ਉਹ ਕੀ ਦੇਣ ਵਾਲੀ ਹੈ।
ਉਸ ਨੂੰ ਬਸ ਲੈਣਾ ਆਉਂਦਾ ਸੀ, ਦੇਣਾ ਨਹੀਂ। ਖੈਰ, ਇਹ ਸਭ ਹੋਣ ਦੇ ਬਾਅਦ ਹੌਲੀ-ਹੌਲੀ ਸਾਰੇ ਮਹਿਮਾਨ ਚਲੇ ਗਏ। ਨੀਤੂ ਦਾ ਘਰ ਵਾਲਾ ਵੀ ਆਪਣੇ ਬੱਚਿਆਂ ਨੂੰ ਲੈ ਕੇ ਚਲਾ ਗਿਆ। ਨੀਤੂ ਕੁਝ ਦਿਨ ਹੋਰ ਪੇਕਿਆਂ ਤੇ ਰਹਿਣ ਵਾਲੀ ਸੀ। ਹੁਣ ਆਰਾਮ ਨਾਲ ਨੀਤੂ ਪੂਨਮ ਦੇ ਕਮਰੇ ਵਿੱਚ ਗਈ, ਇਹ ਦੇਖਣ ਦੇ ਲਈ ਕਿ ਪੂਨਮ ਕੀ ਕੀ ਲੈ ਕੇ ਆਈ ਹੈ, ਕਿਉਂਕਿ ਵਿਆਹ ਵਿੱਚੋਂ ਠੀਕ ਤਰ੍ਹਾਂ ਉਹ ਦੇਖ ਨਾ ਸਕੀ ਸੀ। ਨੀਤੂ ਨੇ ਪੂਨਮ ਦੇ ਗਹਿਣੇ ਦੇਖੇ। ਨੀਤੂ ਦਾ ਲਾਲਚ ਜਾਗ ਉੱਠਿਆ। ਉਸ ਨੂੰ ਲੱਗਿਆ ਕਿ ਇੰਨੇ ਨਵੇਂ ਰਿਵਾਜ਼ ਦੇ ਸਾਰੇ ਭਾਰੇ-ਭਾਰੇ ਗਹਿਣੇ ਤਾਂ ਉਸਦੇ ਕੋਲ ਵੀ ਹੋਣੇ ਚਾਹੀਦੇ ਨੇ। ਪਰ ਉਸ ਨੂੰ ਇਹ ਵੀ ਪਤਾ ਸੀ ਕਿ ਅਜੇ ਜੇ ਉਹ ਮੰਮੀ ਨੂੰ ਕੁਝ ਕਹੇਗੀ ਤਾਂ ਮੰਮੀ ਉਸ ਨਾਲ ਲੜੇਗੀ ਕਿ ਤੇਰੇ ਵਿਆਹ ਵਿੱਚ ਪਹਿਲਾਂ ਹੀ ਤੈਨੂੰ ਬਹੁਤ ਦੇ ਚੁੱਕੇ ਹਾਂ, ਹੁਣ ਅਸੀਂ ਹੋਰ ਕਿੱਥੋਂ ਦਈਏ, ਕੀ ਅਸੀਂ ਆਪਣੇ ਆਪ ਨੂੰ ਵੇਚ ਦਈਏ? ਇਸ ਲਈ ਨੀਤੂ ਨੇ ਚੁੱਪ ਰਹਿਣਾ ਹੀ ਠੀਕ ਸਮਝਿਆ ਤੇ ਆਪਣੇ ਜਾਣ ਤੋਂ ਪਹਿਲਾਂ ਆਪਣੀ ਮੰਮੀ ਦੇ ਨਾਲ ਬਾਜ਼ਾਰ ਜਾ ਕੇ ਆਪਣੇ ਲਈ ਮਹਿੰਗੀ ਸਾੜੀ ਤੇ ਸੋਨੇ ਦੇ ਟੌਪਸ ਖਰੀਦ ਲਏ, ਜਿਵੇਂ ਕਿ ਮੰਮੀ ਨੇ ਉਸ ਨਾਲ ਵਾਅਦਾ ਕੀਤਾ ਸੀ। ਜਾਣ ਤੋਂ ਪਹਿਲਾਂ ਜਾਣ ਬੁੱਝ ਕੇ ਉਸਨੇ ਭਾਬੀ ਪੂਨਮ ਦੇ ਸਾਹਮਣੇ ਕਿਹਾ, ਹੋਰ ਭਾਬੀ, ਤੇਰੀ ਇਕਲੌਤੀ ਨਨਾਣ ਜਾ ਰਹੀ ਹੈ, ਕੁਝ ਸ਼ਗਨ ਨਹੀਂ ਦੇਵੇਂਗੀ ਆਪਣੀ ਨਨਾਣ ਨੂੰ? ਤਾਂ ਪੂਨਮ ਨੇ ਉਸ ਨੂੰ 5000 ਰੁਪਏ ਦਿੱਤੇ। ਨੀਤੂ ਨੇ ਕਿਹਾ, ਵਾਹ ਭਾਬੀ, ਇਹ ਤਾਂ ਬਹੁਤ ਚਲਾਕੀ ਹੈ, ਤੈਨੂੰ ਪਤਾ ਵੀ ਨਹੀਂ ਪਹਿਲੀ ਵਾਰ ਤੇਰੀ ਨਨਾਣ ਵਿਆਹ ਤੋਂ ਬਾਅਦ ਆਪਣੇ ਘਰ ਜਾ ਰਹੀ ਹੈ, ਘੱਟ ਤੋਂ ਘੱਟ ਇੱਕ ਸੋਨੇ ਦਾ ਤਾਂ ਕੁਝ ਦੇ ਦੇਣਾ ਚਾਹੀਦਾ ਸੀ। ਪੂਨਮ ਕਹਿੰਦੀ, ਅਜੇ ਕਿੱਥੇ ਦੀਦੀ, ਅਜੇ ਤਾਂ ਮੈਂ ਖੁਦ ਵਿਆਹ ਕਰਕੇ ਨਵੇਂ ਘਰੇ ਆਈ ਹਾਂ ਤੇ ਜੋ ਕੁਝ ਵੀ ਸੋਨਾ ਹੈ ਉਹ ਤਾਂ ਮੇਰੇ ਵਿਆਹ ਵਿੱਚ ਮੇਰੇ ਮੰਮੀ ਪਾਪਾ ਨੇ ਮੈਨੂੰ ਦਿੱਤਾ ਹੈ, ਅਜੇ ਤੁਸੀਂ ਇਹ ਪੈਸੇ ਲੈ ਲਓ। ਨੀਤੂ ਨੇ ਕਿਹਾ, 5000 ਰੁਪਏ ਵਿੱਚ ਕੀ ਆਉਂਦਾ ਹੈ ਭਾਬੀ, ਘੱਟ ਤੋਂ ਘੱਟ ਦੇਣਾ ਹੀ ਹੈ ਤਾਂ 10,000 ਰੁਪਈਆ ਦਿਓ। ਪੂਨਮ ਨੇ ਆਪਣੇ ਘਰ ਵਾਲੇ ਵੱਲ ਦੇਖਿਆ। ਉਸ ਦੇ ਘਰ ਵਾਲੇ ਨੂੰ ਆਪਣੀ ਭੈਣ ਦੀਆਂ ਹਰਕਤਾਂ ਬਹੁਤ ਚੰਗੀ ਤਰ੍ਹਾਂ ਪਤਾ ਸੀ, ਪਰ ਅਜੇ ਉਹ ਕੋਈ ਕਲੇਸ਼ ਕਰਨਾ ਨਹੀਂ ਚਾਹੁੰਦਾ ਸੀ। ਉਸਨੇ ਚੁੱਪਚਾਪ 5000 ਰੁਪਏ ਹੋਰ ਕੱਢੇ ਤੇ ਉਸ ਨੂੰ ਦੇ ਦਿੱਤੇ। 10,000 ਰੁਪਏ ਲੈ ਕੇ ਨੀਤੂ ਆਪਣੇ ਘਰ ਚਲੀ ਗਈ। ਨੀਤੂ ਦੇ ਜਾਣ ਦੇ ਬਾਅਦ ਨੀਤੂ ਦੀ ਮਾਂ ਨੇ ਕਿਹਾ, ਬਹੁਤ ਹੀ ਲਾਲਚੀ ਹੋ ਗਈ ਹੈ ਇਹ, ਉਸ ਆਦਮੀ ਦੇ ਨਾਲ ਰਹਿ ਰਹਿ ਕੇ। ਪਹਿਲਾਂ ਤਾਂ ਇਹੋ ਜਿਹੀ ਨਹੀਂ ਸੀ, ਪਰ ਵਿਆਹ ਹੋਣ ਦੇ ਬਾਅਦ ਇਸ ਨੂੰ ਬਸ ਆਪਣਾ ਹੀ ਸਵਾਰਥ ਦਿਖਾਈ ਦਿੰਦਾ ਹੈ। ਪੂਨਮ ਨੂੰ ਬਹੁਤ ਅਜੀਬ ਲੱਗਿਆ ਕਿ ਇੱਕ ਮਾਂ ਆਪਣੀ ਧੀ ਦੇ ਬਾਰੇ ਵਿੱਚ ਇਸ ਤਰ੍ਹਾਂ ਕਿਵੇਂ ਬੋਲ ਸਕਦੀ ਹੈ ਤੇ ਉਸਨੇ ਇਸ ਬਾਰੇ ਵਿੱਚ ਆਪਣੇ ਘਰ ਵਾਲੇ ਨਾਲ ਗੱਲ ਕੀਤੀ ਤਾਂ ਉਸਦੇ ਘਰ ਵਾਲੇ ਨੇ ਕਿਹਾ, ਇਸ ਵਿੱਚ ਮਾਂ ਦੀ ਕੋਈ ਗਲਤੀ ਨਹੀਂ ਹੈ। ਅਸੀਂ ਨੀਤੂ ਦਾ ਵਿਆਹ ਬਹੁਤ ਵਧੀਆ ਤੇ ਧੂਮ-ਧਾਮ ਨਾਲ ਕੀਤਾ ਸੀ ਤੇ ਉਸ ਜ਼ਮਾਨੇ ਦੇ ਹਿਸਾਬ ਨਾਲ ਉਸ ਨੂੰ ਬਹੁਤ ਕੁਝ ਦਿੱਤਾ ਸੀ। ਨੀਤੂ ਵੀ ਇਹੋ ਜਿਹੀ ਨਹੀਂ ਸੀ, ਪਰ ਉਸਦੇ ਸਹੁਰਿਆਂ ਵਾਲੇ ਚੰਗੇ ਨਹੀਂ ਹਨ, ਬਹੁਤ ਹੀ ਲਾਲਚੀ ਕਿਸਮ ਦੇ ਨੇ, ਖਾਸ ਕਰਕੇ ਨੀਤੂ ਦਾ ਘਰ ਵਾਲਾ। ਉਸ ਘਰ ਵਿੱਚ ਨੀਤੂ ਦੇ ਜਾਣ ਦੇ ਬਾਅਦ ਹੌਲੀ-ਹੌਲੀ ਉਸ ਨੂੰ ਉਹਨਾਂ ਨੇ ਆਪਣੇ ਵਰਗਾ ਹੀ ਬਣਾ ਲਿਆ ਹੈ। ਉਸ ਦੇ ਸਹੁਰਿਆਂ ਵਾਲੇ ਇੰਨੇ ਲਾਲਚੀ ਨੇ ਕਿ ਅੱਜ ਤੱਕ ਇੱਥੋਂ ਜਿੰਨਾ ਕਢਵਾ ਸਕਦੇ ਸੀ ਕਢਵਾਉਂਦੇ ਰਹੇ।
ਤੇ ਅਜੇ ਮੇਰੇ ਵਿਆਹ ਵਿੱਚ ਵੀ ਬਹੁਤ ਕੁਝ ਲਿਆ ਹੈ ਉਹਨਾਂ ਨੇ। ਨੀਤੂ ਵੀ ਉਹਨਾਂ ਦੀ ਤਰ੍ਹਾਂ ਹੀ ਹੋ ਗਈ ਹੈ। ਉਸ ਦੀ ਕੋਸ਼ਿਸ਼ ਹਮੇਸ਼ਾ ਇਹੀ ਰਹਿੰਦੀ ਹੈ ਕਿ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਆਪਣੇ ਪੇਕਿਆਂ ਤੋਂ ਲੈ ਸਕੇ ਲੈ ਲਵੇ। ਉਸ ਨੂੰ ਕਦੇ ਵੀ ਸ਼ਰਮ ਨਹੀਂ ਆਉਂਦੀ ਕਿ ਉਸ ਦੇ ਪੇਕਿਆਂ ਤੇ ਉਸ ਦੇ ਪਾਪਾ ਰਿਟਾਇਰ ਹੋ ਚੁੱਕੇ ਨੇ। ਉਸ ਦਾ ਭਰਾ ਇਕੱਲਾ ਕਮਾਉਣ ਵਾਲਾ ਹੈ। ਹੁਣ ਉਹ ਆਪਣਾ ਘਰ ਚਲਾਏ ਜਾਂ ਉਸ ਦਾ। ਪੂਨਮ ਨੇ ਕਿਹਾ, ਅੱਛਾ, ਇਹ ਤਾਂ ਚੰਗੀ ਗੱਲ ਨਹੀਂ ਹੈ। ਪੂਨਮ ਦੇ ਘਰ ਵਾਲੇ ਨੇ ਕਿਹਾ, ਹਾਂ, ਹੋਰ ਹੁਣ ਸਾਡੇ ਲਈ ਇਹ ਸਿਰਦਰਦ ਬਣ ਗਿਆ ਹੈ। ਪੂਨਮ ਨੇ ਕਿਹਾ, ਹਾਂ, ਉਹ ਤਾਂ ਹੈ। ਉੱਧਰ ਨੀਤੂ ਆਪਣੇ ਸਹੁਰਿਆਂ ਤੇ ਪਹੁੰਚ ਗਈ। ਉਸ ਨੇ ਆਪਣੇ ਘਰ ਵਾਲੇ ਨੂੰ ਦੱਸਿਆ, ਭਾਬੀ ਦੇ ਕੋਲ ਇੱਕ ਤੋਂ ਵੱਧ ਕੇ ਇੱਕ ਲੇਟੈਸਟ ਡਿਜ਼ਾਈਨ ਦੇ ਗਹਿਣੇ ਨੇ, ਜੋ ਕਿ ਬਹੁਤ ਮਹਿੰਗੇ ਵੀ ਹੋਣਗੇ। ਉਸ ਦੇ ਘਰ ਵਾਲੇ ਨੇ ਕਿਹਾ, ਕੋਈ ਗੱਲ ਨਹੀਂ, ਸਮੇਂ-ਸਮੇਂ ਤੇ ਪੇਕੇ ਜਾਂਦੇ ਰਹਿਣਾ ਤੇ ਆਪਣੀ ਮੰਮੀ ਤੋਂ ਇੱਕ ਇੱਕ ਗਹਿਣਾ ਜਿੱਦ ਕਰਕੇ ਬਣਵਾਉਂਦੀ ਰਹਿਣਾ, ਤੇ ਹੱਸਣ ਲੱਗ ਗਿਆ। ਨੀਤੂ ਨੇ ਕਿਹਾ, ਪਹਿਲਾਂ ਦੀ ਗੱਲ ਹੋਰ ਸੀ ਤੇ ਹੁਣ ਹੋਰ ਹੈ। ਉਦੋਂ ਘਰ ਵਿੱਚ ਭਾਬੀ ਨਹੀਂ ਆਈ ਸੀ। ਤੈਨੂੰ ਕੀ ਲੱਗਦਾ ਹੈ ਕਿ ਹੁਣ ਪੇਕਿਆਂ ਤੋਂ ਕੁਝ ਵੀ ਲੈਣਾ ਸੌਖਾ ਹੋਏਗਾ? ਜਦੋਂ ਤੱਕ ਘਰ ਵਿੱਚ ਬਹੂ ਨਹੀਂ ਸੀ, ਮੈਂ ਬਹੁਤ ਮਨਮਾਨੀ ਕਰ ਲਈ। ਹੁਣ ਘਰ ਵਿੱਚ ਬਹੂ ਹੈ ਤੇ ਉਸ ਦਾ ਮੇਰੇ ਤੋਂ ਜ਼ਿਆਦਾ ਹੱਕ ਹੈ। ਉਹ ਜ਼ਰੂਰ ਵਿਰੋਧ ਕਰੇਗੀ ਤੇ ਮੰਮੀ ਵੀ ਹੁਣ ਮੇਰੀਆਂ ਗੱਲਾਂ ਵਿੱਚ ਆਉਣ ਵਾਲੀ ਨਹੀਂ ਹੈ, ਕਿਉਂਕਿ ਪਾਪਾ ਰਿਟਾਇਰ ਹੋ ਚੁੱਕੇ ਨੇ ਤੇ ਮੰਮੀ ਦੇ ਕੋਲ ਜਿੰਨੇ ਵੀ ਪੈਸੇ ਹੋਣ। ਪਹਿਲਾਂ ਤਾਂ ਮੈਂ ਆਪਣੀ ਜ਼ਿੱਦ ਕਰਦੀ ਸੀ ਤੇ ਮੰਮੀ ਵੀਰੇ ਤੋਂ ਕੁਝ ਪੈਸੇ ਲੈ ਕੇ ਮੇਰੀ ਜ਼ਿੱਦ ਪੂਰੀ ਕਰ ਦਿੰਦੀ ਸੀ, ਪਰ ਹੁਣ ਤਾਂ ਭਰਾ ਦੀ ਵੀ ਘਰਵਾਲੀ ਆ ਗਈ ਹੈ, ਤਾਂ ਉਸ ਤੋਂ ਪੈਸੇ ਲੈਣਾ ਸੌਖਾ ਨਹੀਂ ਹੋਏਗਾ ਤੇ ਪਾਪੇ ਦੀ ਪੈਨਸ਼ਨ ਨਾਲ ਤਾਂ ਮੰਮੀ ਪਾਪਾ ਦੀਆਂ ਦਵਾਈਆਂ ਹੀ ਆਉਂਦੀਆਂ ਨੇ। ਹੁਣ ਤਾਂ ਉਸ ਘਰ ਵਿੱਚ ਕੁਝ ਵੀ ਕਢਵਾਉਣਾ ਬਹੁਤ ਔਖਾ ਕੰਮ ਹੈ, ਪਰ ਮੇਰਾ ਦਿਲ ਤਾਂ ਉਹਨਾਂ ਗਹਿਣਿਆਂ ਤੇ ਆ ਗਿਆ ਹੈ। ਵੈਸੇ ਤਾਂ ਮੇਰੇ ਕੋਲ ਬਹੁਤ ਗਹਿਣੇ ਨੇ, ਕਿਉਂਕਿ ਮੰਮੀ ਨੇ ਮੈਨੂੰ ਉਸ ਤੋਂ ਵੀ ਜ਼ਿਆਦਾ ਦਿੱਤਾ ਹੈ, ਪਰ ਫਿਰ ਵੀ ਮੈਨੂੰ ਉਹਨਾਂ ਗਹਿਣਿਆਂ ਦਾ ਬਹੁਤ ਲਾਲਚ ਹੈ। ਨੀਤੂ ਦੇ ਘਰ ਵਾਲੇ ਨੇ ਕਿਹਾ, ਫਿਰ ਆਪਣਾ ਦਿਮਾਗ ਚਲਾ। ਆਪਣਾ ਪੈਸਾ ਖਰਚ ਕਰਨ ਤੋਂ ਚੰਗਾ ਹੈ ਕਿ ਦਿਮਾਗ ਚਲਾ ਕੇ ਗਹਿਣੇ ਲੈ ਲੈ। ਨੀਤੂ ਕਹਿੰਦੀ, ਹੁਣ ਦਿਮਾਗ ਚਲਾਉਣ ਨਾਲ ਕੁਝ ਨਹੀਂ ਹੋਏਗਾ, ਕਿਉਂਕਿ ਹੁਣ ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਵੀਰਾ 1 ਰੁਪਈਆ ਵੀ ਮੇਰੇ ਤੇ ਖਰਚ ਨਹੀਂ ਕਰੇਗਾ, ਕਿਉਂਕਿ ਉਸ ਦੀ ਪਤਨੀ ਖਰਚ ਕਰਨ ਨਹੀਂ ਦੇਵੇਗੀ। ਕੋਈ ਵੀ ਵਿਆਹਿਆ ਹੋਇਆ ਇਨਸਾਨ ਵਿਆਹ ਤੋਂ ਪਹਿਲਾਂ ਤਾਂ ਭੈਣ ਤੇ ਖਰਚਾ ਕਰਦਾ ਹੈ ਤੇ ਵਿਆਹ ਤੋਂ ਬਾਅਦ ਆਪਣੇ ਹੀ ਖਰਚੇ ਵੱਧ ਜਾਂਦੇ ਨੇ, ਤਾਂ ਉਸ ਦਾ ਹੱਥ ਰੁਕ ਜਾਂਦਾ ਹੈ। ਮੈਨੂੰ ਕੁਝ ਹੋਰ ਦਿਮਾਗ ਲਗਾਉਣਾ ਪਏਗਾ। ਨੀਤੂ ਦੇ ਦਿਮਾਗ ਵਿੱਚ ਪਤਾ ਨਹੀਂ ਕੀ ਖਿਚੜੀ ਪੱਕ ਰਹੀ ਸੀ। ਕੁਝ ਮਹੀਨਿਆਂ ਬਾਅਦ ਨੀਤੂ ਦੁਬਾਰਾ ਆਪਣੇ ਪੇਕੇ ਆਈ ਹੋਈ ਸੀ ਤੇ ਇਸ ਵਾਰ ਬਹੁਤ ਵਧੀਆ ਪੇਕਿਆਂ ਤੇ ਰਹੀ। ਭਾਬੀ ਦੀ ਵੀ ਬਹੁਤ ਮਦਦ ਕੀਤੀ ਤੇ ਫਿਰ ਵਾਪਸ ਆਪਣੇ ਸਹੁਰੇ ਚਲੀ ਗਈ।
ਨੀਤੂ ਦੇ ਵਾਪਸ ਸਹੁਰੇ ਜਾਣ ਦੇ ਕੁਝ ਦਿਨਾਂ ਦੇ ਬਾਅਦ ਪੂਨਮ ਨੇ ਆਪਣੀ ਇੱਕ ਚੈਨ ਲੱਭਣੀ ਸ਼ੁਰੂ ਕੀਤੀ, ਜੋ ਕਿ ਉਸ ਨੂੰ ਕਿਤੇ ਵੀ ਨਹੀਂ ਮਿਲ ਰਹੀ ਸੀ। ਪੂਨਮ ਨੇ ਆਪਣਾ ਸਾਰਾ ਕਮਰਾ ਖੰਗਾਲ ਮਾਰਿਆ, ਪਰ ਉਸ ਦੀ ਚੈਨ ਨਾ ਮਿਲੀ। ਪੂਨਮ ਨੇ ਘਬਰਾ ਕੇ ਇਹ ਗੱਲ ਆਪਣੀ ਸੱਸ ਤੇ ਆਪਣੇ ਘਰ ਵਾਲੇ ਨੂੰ ਦੱਸੀ। ਉਸ ਨੂੰ ਲੱਗਿਆ ਘਰ ਵਿੱਚ ਕੰਮ ਕਰਨ ਵਾਲੀ ਨੌਕਰਾਣੀ ਨੇ ਨਾ ਚੋਰੀ ਕਰ ਲਈ ਹੋਵੇ, ਪਰ ਬਿਨਾਂ ਕਿਸੇ ਨੂੰ ਦੇਖੇ ਉਹ ਕਿਵੇਂ ਕਿਸੇ ਤੇ ਇਲਜ਼ਾਮ ਲਗਾ ਸਕਦੇ ਸੀ ਤੇ ਪੂਨਮ ਦੇ ਹੱਥਾਂ ਵਿੱਚੋਂ ਉਹ ਚੈਨ ਨਿਕਲ ਗਈ। ਸੱਚਾਈ ਇਹ ਸੀ ਕਿ ਉਹ ਚੈਨ ਨੀਤੂ ਆਪਣੇ ਨਾਲ ਚੋਰੀ ਕਰਕੇ ਲੈ ਗਈ ਸੀ ਤੇ ਉਸ ਨੂੰ ਬਹੁਤ ਚੰਗੀ ਤਰ੍ਹਾਂ ਪਤਾ ਸੀ ਕਿ ਕੋਈ ਉਸ ਦੇ ਉੱਤੇ ਇਲਜ਼ਾਮ ਨਹੀਂ ਲਗਾਏਗਾ ਤੇ ਜੇ ਲਗਾਇਆ ਤਾਂ ਉਹ ਇੰਨਾ ਰੌਲਾ ਪਾਏਗੀ ਕਿ ਸਾਰੇ ਖੁਦ ਚੁੱਪ ਹੋ ਜਾਣਗੇ। ਇਹ ਸੱਚਾਈ ਵੀ ਸੀ। ਕੋਈ ਨੀਤੂ ਦੇ ਉੱਤੇ, ਘਰ ਦੀ ਧੀ ਦੇ ਉੱਤੇ ਚੋਰੀ ਦਾ ਇਲਜ਼ਾਮ ਕਿਵੇਂ ਲਗਾ ਸਕਦਾ ਹੈ? ਉਹ ਤਾਂ ਇਸ ਬਾਰੇ ਵਿੱਚ ਸੋਚ ਵੀ ਨਹੀਂ ਸਕਦੇ ਸੀ ਤੇ ਨਾ ਹੀ ਉਹਨਾਂ ਨੇ ਇਸ ਬਾਰੇ ਵਿੱਚ ਸੋਚਿਆ। ਖੈਰ, ਪੂਨਮ ਦੀ ਚੈਨ ਜਾ ਚੁੱਕੀ ਸੀ ਤੇ ਉਹ ਅਫਸੋਸ ਕਰਨ ਦੇ ਇਲਾਵਾ ਹੋਰ ਕੁਝ ਨਹੀਂ ਕਰ ਸਕਦੀ ਸੀ। ਕੁਝ ਦਿਨਾਂ ਦੇ ਬਾਅਦ ਪੂਨਮ ਦੇ ਚਾਚੇ ਸਹੁਰੇ ਦੇ ਮੁੰਡੇ ਦਾ ਵਿਆਹ ਸੀ, ਜਿਸ ਵਿੱਚ ਨੀਤੂ ਵੀ ਆਈ ਸੀ। ਵਿਆਹ ਨਾਚ ਗਾਣੇ ਵਿੱਚ ਬਹੁਤ ਸਾਰੇ ਮਸਤ ਸੀ। ਵਿਆਹ ਖਤਮ ਹੋਇਆ, ਨੀਤੂ ਅਜੇ ਉੱਥੇ ਹੀ ਸੀ। ਪੂਨਮ ਨੂੰ ਆਪਣੀ ਮੁੰਦਰੀ ਨਹੀਂ ਮਿਲ ਰਹੀ ਸੀ। ਹੁਣ ਤਾਂ ਪੂਨਮ ਪਹਿਲਾਂ ਤੋਂ ਵੀ ਜ਼ਿਆਦਾ ਪਰੇਸ਼ਾਨ ਹੋ ਗਈ, ਕਿਉਂਕਿ ਉਸਨੇ ਮੁੰਦਰੀ ਆਪਣੇ ਕਮਰੇ ਵਿੱਚ ਰੱਖੀ ਸੀ। ਉਸਦੇ ਦਿਓਰ ਦਾ ਘਰ ਵੀ ਨਾਲ ਹੀ ਸੀ। ਪੂਨਮ ਦੇ ਘਰ ਵਿੱਚ ਕੋਈ ਮਹਿਮਾਨ ਨਹੀਂ ਸੀ ਸਿਵਾਏ ਨੀਤੂ ਦੇ ਵਿਆਹ ਦੇ ਕਰਕੇ ਉਹਨਾਂ ਨੇ ਕੰਮ ਵਾਲੀ ਨੂੰ ਵੀ ਨਹੀਂ ਬੁਲਾਇਆ ਸੀ, ਕਿਉਂਕਿ ਉਹਨਾਂ ਦਾ ਖਾਣਾ ਪੀਣਾ ਤਾਂ ਉਹਨਾਂ ਦੇ ਚਾਚੇ ਦੇ ਘਰੇ ਹੀ ਸੀ। ਹੁਣ ਤਾਂ ਘਰ ਵਿੱਚ ਕੋਈ ਬਾਹਰੋਂ ਵੀ ਨਹੀਂ ਆਇਆ ਸੀ ਕਿ ਸ਼ੱਕ ਕੀਤਾ ਜਾਏ ਤੇ ਇਹ ਵਿਆਹ ਦੇ ਘਰ ਵਿੱਚ ਜਾਣ ਤੋਂ ਪਹਿਲਾਂ ਘਰ ਨੂੰ ਚੰਗੀ ਤਰ੍ਹਾਂ ਲੌਕ ਕਰਕੇ ਜਾਂਦੇ ਸੀ। ਹੁਣ ਪੂਨਮ ਨੇ ਇਹ ਗੱਲ ਆਪਣੇ ਘਰ ਵਾਲੇ ਨੂੰ ਕਹੀ ਤੇ ਕਿਹਾ ਕਿ ਸਿਵਾਏ ਨੀਤੂ ਦੀਦੀ ਦੇ ਘਰ ਵਿੱਚ ਕੋਈ ਨਹੀਂ ਹੈ। ਪੂਨਮ ਦੇ ਘਰ ਵਾਲੇ ਨੇ ਕਿਹਾ, ਹਾਂ, ਪਰ ਨੀਤੂ ਦੇ ਉੱਤੇ ਆਪਾਂ ਇਸ ਤਰ੍ਹਾਂ ਇਲਜ਼ਾਮ ਨਹੀਂ ਲਗਾ ਸਕਦੇ। ਉਹ ਥੋੜ੍ਹੀ ਲਾਲਚੀ ਜ਼ਰੂਰ ਹੈ, ਪਰ ਚੋਰੀ ਤਾਂ ਨਹੀਂ ਕਰ ਸਕਦੀ। ਪੂਨਮ ਕਹਿੰਦੀ, ਉਹੀ ਤਾਂ ਮੈਨੂੰ ਵੀ ਲੱਗ ਰਿਹਾ ਹੈ, ਪਰ ਹੁਣ ਉਸ ਦੇ ਇਲਾਵਾ ਬਚਿਆ ਕੌਣ ਹੈ? ਜ਼ਰਾ ਸੋਚ ਕੇ ਦੇਖੋ। ਪਿਛਲੀ ਵਾਰ ਨੀਤੂ ਦੀਦੀ ਆਈ ਸੀ ਤਾਂ ਮੇਰੀ ਚੈਨ ਗਾਇਬ ਹੋ ਗਈ ਸੀ ਤੇ ਆਪਾਂ ਨੀਤੂ ਦੇ ਬਾਰੇ ਵਿੱਚ ਨਹੀਂ ਸੋਚਿਆ ਸੀ ਤੇ ਘਰ ਦੀ ਨੌਕਰਾਣੀ ਉੱਤੇ ਸ਼ੱਕ ਕੀਤਾ। ਇਸ ਵਾਰ ਵੀ ਜਦੋਂ ਨੀਤੂ ਦੀਦੀ ਆਈ ਹੈ ਤਾਂ ਮੇਰੀ ਮੁੰਦਰੀ ਗਾਇਬ ਹੋ ਗਈ ਹੈ। ਪੂਨਮ ਦੇ ਘਰ ਵਾਲੇ ਨੇ ਕਿਹਾ, ਗੱਲ ਤਾਂ ਤੂੰ ਸਹੀ ਕਹਿ ਰਹੀ ਹੈ, ਪਰ ਪਤਾ ਨਹੀਂ ਕਿਉਂ ਨੀਤੂ ਇਸ ਤਰ੍ਹਾਂ ਕਿਵੇਂ ਕਰੇਗੀ। ਇਹ ਗੱਲ ਦਿਲ ਮੰਨ ਨਹੀਂ ਰਿਹਾ। ਪੂਨਮ ਨੇ ਕਿਹਾ, ਦਿਲ ਤਾਂ ਮੇਰਾ ਵੀ ਨਹੀਂ ਮੰਨ ਰਿਹਾ, ਪਰ ਸੱਚ ਹੈ ਕਿ ਮੁੰਦਰੀ ਗਾਇਬ ਹੋ ਚੁੱਕੀ ਹੈ ਤੇ ਮੈਂ ਉਸ ਨੂੰ ਆਪਣੇ ਕਮਰੇ ਵਿੱਚ ਹੀ ਰੱਖਿਆ ਸੀ। ਘਰ ਵਿੱਚ ਮੇਰੇ, ਤੇਰੇ ਤੇ ਮੰਮੀ ਪਾਪਾ ਦੇ ਇਲਾਵਾ ਕੌਣ ਹੈ? ਮੰਮੀ ਪਾਪਾ ਤਾਂ ਇਸ ਤਰ੍ਹਾਂ ਕਰਨਗੇ ਨਹੀਂ।
ਤੇ ਮੈਂ ਤੇ ਤੁਸੀਂ ਤਾਂ ਇਸ ਤਰ੍ਹਾਂ ਕਿਉਂ ਕਰੋਗੇ? ਬੱਚਾ ਆਪਣੇ ਘਰ ਵਿੱਚ ਹੈ ਨਹੀਂ ਤਾਂ ਮੁੰਦਰੀ ਕਿੱਧਰ ਗਈ? ਪੂਨਮ ਦੇ ਘਰ ਵਾਲੇ ਨੇ ਕਿਹਾ, ਪਰ ਹੁਣ ਕੀ ਕਰੀਏ, ਆਪਾਂ ਕਿਸੇ ਤੇ ਇਲਜ਼ਾਮ ਨਹੀਂ ਲਗਾ ਸਕਦੇ। ਪੂਨਮ ਕਹਿੰਦੀ, ਪਰ ਇਹ ਸਹੀ ਨਹੀਂ ਹੈ। ਇਸ ਤਰ੍ਹਾਂ ਤਾਂ ਹੌਲੀ-ਹੌਲੀ ਮੇਰੇ ਸਾਰੇ ਗਹਿਣੇ ਗਾਇਬ ਹੋ ਜਾਣਗੇ, ਫਿਰ ਮੇਰੇ ਕੋਲ ਕੀ ਬਚੇਗਾ? ਆਖਰ ਕੋਈ ਤਾਂ ਹੈ ਜੋ ਗਹਿਣਿਆਂ ਨੂੰ ਗਾਇਬ ਕਰ ਰਿਹਾ ਹੈ, ਕੁਝ ਇੰਤਜ਼ਾਮ ਤਾਂ ਕਰਨਾ ਹੀ ਪਏਗਾ। ਪੂਨਮ ਦੇ ਘਰ ਵਾਲੇ ਨੇ ਕਿਹਾ, ਇੱਕ ਕੰਮ ਕਰ, ਮੰਮੀ ਆਪਣੇ ਸਾਰੇ ਗਹਿਣੇ ਲੌਕ ਵਿੱਚ ਰੱਖਦੀ ਹੈ, ਤੂੰ ਵੀ ਮੰਮੀ ਦੇ ਲੋਕਰ ਵਿੱਚ ਆਪਣੇ ਸਾਰੇ ਗਹਿਣੇ ਰੱਖ ਦੇ ਜਾਂ ਆਪਣਾ ਸੈਪਰੇਟ ਲੋਕਰ ਲੈ ਲੈ, ਉਸ ਵਿੱਚ ਰੱਖ ਦੇ, ਘੱਟ ਤੋਂ ਘੱਟ ਸੇਫ ਤਾਂ ਰਹਿਣਗੇ। ਪੂਨਮ ਨੇ ਕਿਹਾ, ਗੱਲ ਤਾਂ ਤੁਸੀਂ ਠੀਕ ਕਰ ਰਹੇ ਹੋ, ਪਰ ਅਜੇ ਮੇਰਾ ਨਵਾਂ-ਨਵਾਂ ਵਿਆਹ ਹੋਇਆ ਹੈ ਤੇ ਮੇਰਾ ਦਿਲ ਕਰਦਾ ਹੈ ਕਿ ਮੈਂ ਗਹਿਣਿਆਂ ਨੂੰ ਬਦਲ-ਬਦਲ ਕੇ ਪਾਵਾਂ ਤੇ ਸਹੁਰਿਆਂ ਤੇ ਰੋਜ਼ ਕਿਤੇ ਨਾ ਕਿਤੇ ਕੋਈ ਫੰਕਸ਼ਨ ਆ ਹੀ ਜਾਂਦਾ ਹੈ, ਤਾਂ ਕੀ ਮੈਂ ਰੋਜ਼ ਬੈਂਕ ਜਾਵਾਂਗੀ, ਲੋਕਰ ਖੋਲਾਂ? ਇਸ ਤੋਂ ਤਾਂ ਚੰਗਾ ਹੈ ਕਿ ਕੁਝ ਹੋਰ ਇੰਤਜ਼ਾਮ ਸੋਚਿਆ ਜਾਏ। ਪੂਨਮ ਨੇ ਕਿਹਾ, ਹੁਣ ਮੈਂ ਆਪਣੇ ਗਹਿਣਿਆਂ ਦਾ ਖਾਸ ਖਿਆਲ ਰੱਖਾਂਗੀ ਤੇ ਇਹਨਾਂ ਨੂੰ ਆਪਣੀ ਅਲਮਾਰੀ ਵਿੱਚ ਲੋਕਰ ਵਿੱਚ ਹੀ ਰੱਖਾਂਗੀ। ਚਾਹੇ ਕਿੰਨੇ ਵੀ ਛੋਟੇ ਗਹਿਣੇ ਹੋਣ, ਆਪਣੇ ਕਮਰੇ ਵਿੱਚ ਖੁੱਲ੍ਹੇਆਮ ਨਹੀਂ ਛੱਡਾਂਗੀ। ਉਸ ਦੇ ਬਾਅਦ ਕੁਝ ਦਿਨ ਇਸ ਤਰ੍ਹਾਂ ਹੀ ਬੀਤ ਗਏ ਤੇ ਪੂਨਮ ਦੇ ਵਿਆਹ ਨੂੰ 1 ਸਾਲ ਹੋ ਗਿਆ। ਪੂਨਮ ਦੇ ਘਰ ਵਾਲੇ ਨੇ ਇੱਕ ਛੋਟੀ ਜਿਹੀ ਪਾਰਟੀ ਰੱਖੀ ਸੀ ਆਪਣੀ ਫਸਟ ਮੈਰਿਜ ਐਨੀਵਰਸਰੀ ਵਿੱਚ, ਜਿਸ ਵਿੱਚ ਉਸ ਦੀ ਨਨਾਣ ਤੇ ਨਣਦੋਈ ਵੀ ਆਈ ਸੀ। ਪੂਨਮ ਨੂੰ ਤਾਂ ਅੰਦਰੋਂ ਪਤਾ ਹੀ ਸੀ ਕਿ ਉਸ ਦੇ ਗਹਿਣਿਆਂ ਨੂੰ ਕੌਣ ਗਾਇਬ ਕਰ ਰਿਹਾ ਹੈ, ਪਰ ਉਸ ਨੂੰ ਸਬੂਤ ਚਾਹੀਦਾ ਸੀ। ਇਸ ਲਈ ਪੂਨਮ ਨੇ ਜਾਣਬੁੱਝ ਕੇ ਇਸ ਵਾਰ ਆਪਣਾ ਸੈੱਟ ਆਪਣੇ ਡਰੈਸਿੰਗ ਟੇਬਲ ਤੇ ਰੱਖ ਦਿੱਤਾ, ਜੋ ਕਿ ਕੁਝ ਦੇਰ ਦੇ ਬਾਅਦ ਗਾਇਬ ਹੋ ਗਿਆ। ਪਰ ਪੂਨਮ ਨੇ ਕਿਸੇ ਨੂੰ ਕੁਝ ਨਹੀਂ ਕਿਹਾ ਤੇ ਨੀਤੂ ਆਪਣੇ ਘਰ ਵਾਲੇ ਦੇ ਨਾਲ ਵਾਪਸ ਆਪਣੇ ਸਹੁਰੇ ਚਲੀ ਗਈ। ਆਪਣੀ ਜਿੱਤ ਤੇ ਖੁਸ਼ ਹੁੰਦੇ ਹੋਏ ਤੇ ਇਹ ਸੋਚਦੇ ਹੋਏ ਕਿ ਭਾਬੀ ਦਾ ਸੈੱਟ ਗਾਇਬ ਹੋ ਗਿਆ ਹੈ, ਉਹ ਸਿੱਧਾ ਸਿੱਧਾ ਮੇਰੇ ਉੱਤੇ ਇਲਜ਼ਾਮ ਥੋੜ੍ਹੀ ਨਾ ਲਗਾ ਸਕਦੀ ਹੈ, ਹਿੰਮਤ ਕਿਵੇਂ ਹੋਏਗੀ ਇਸ ਤਰ੍ਹਾਂ ਬੋਲਣ ਦੀ। ਉਸਨੇ ਆਪਣੇ ਘਰ ਵਾਲੇ ਨੂੰ ਵੀ ਸਾਰੀ ਗੱਲ ਦੱਸੀ। ਉਸਦੇ ਘਰ ਵਾਲੇ ਨੇ ਕਿਹਾ, ਦੇਖ, ਗੱਲ ਤਾਂ ਗਲਤ ਹੈ ਚੋਰੀ ਕਰਨਾ, ਪਰ ਹੁਣ ਕੀ ਕਰੀਏ, ਉਹਨਾਂ ਨੇ ਕੋਈ ਰਸਤਾ ਵੀ ਨਹੀਂ ਛੱਡਿਆ। ਹੁਣ ਚੀਜ਼ ਪਸੰਦ ਆ ਗਈ ਹੈ ਤਾਂ ਲੈਣਾ ਤਾਂ ਬਣਦਾ ਹੀ ਹੈ। ਇਹ ਕਹਿ ਕੇ ਨੀਤੂ ਦੇ ਘਰ ਵਾਲਾ ਤੇ ਨੀਤੂ ਹੱਸਣ ਲੱਗੇ। ਥੋੜ੍ਹੀ ਦੇਰ ਦੇ ਬਾਅਦ ਪੂਨਮ ਨੇ ਆਪਣੀ ਸੱਸ ਤੇ ਸਹੁਰੇ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਤੇ ਕਿਹਾ, ਮੰਮੀ ਜੀ, ਪਾਪਾ ਜੀ, ਮੈਂ ਤੁਹਾਨੂੰ ਕੁਝ ਦਿਖਾਉਣਾ ਹੈ। ਜੇ ਮੈਂ ਐਵੇਂ ਹੀ ਕੁਝ ਬੋਲਦੀ ਹਾਂ ਤਾਂ ਸ਼ਾਇਦ ਤੁਸੀਂ ਮੈਨੂੰ ਗਲਤ ਸਮਝਦੇ ਤੇ ਤੁਹਾਨੂੰ ਚੰਗਾ ਵੀ ਨਾ ਲੱਗਦਾ ਕਿ ਮੈਂ ਤੁਹਾਡੀ ਧੀ ਦੇ ਬਾਰੇ ਵਿੱਚ ਗਲਤ ਬੋਲ ਰਹੀ ਹਾਂ, ਪਰ ਕੀ ਕਰਦੀ, ਹੁਣ ਕੋਈ ਰਸਤਾ ਵੀ ਨਹੀਂ ਬਚਿਆ ਸੀ। ਕਹਿ ਕੇ ਪੂਨਮ ਨੇ ਲੈਪਟਾਪ ਔਨ ਕੀਤਾ। ਲੈਪਟਾਪ ਵਿੱਚ ਨੀਤੂ ਸਾਫ਼-ਸਾਫ਼ ਦਿਖ ਰਹੀ ਸੀ ਕਿ ਪੂਨਮ ਦਾ ਹਾਰ ਚੁੱਕ ਕੇ ਆਪਣੇ ਪਰਸ ਵਿੱਚ ਪਾਉਂਦੇ ਹੋਏ। ਨੀਤੂ ਦੀ ਮਾਂ ਆਪਣੇ ਸਿਰ ਤੇ ਹੱਥ ਰੱਖ ਕੇ ਰੋਣ ਲੱਗ ਗਈ ਕਿ ਇਸ ਦਿਨ ਦੇ ਲਈ ਪੈਦਾ ਕੀਤਾ ਸੀ ਇਸ ਨੂੰ। ਆਪਣੇ ਲਾਲਚ ਵਿੱਚ ਇਹ ਇੰਨੀ ਅੰਨ੍ਹੀ ਹੋ ਗਈ ਹੈ ਕਿ ਚੋਰੀ ਤੱਕ ਕਰਨੀ ਇਸ ਨੇ ਸ਼ੁਰੂ ਕਰ ਦਿੱਤੀ ਹੈ, ਉਹ ਵੀ ਆਪਣੇ ਪੇਕਿਆਂ ਤੇ ਹੀ। ਕਿੰਨੀ ਨੀਚ ਹੋ ਗਈ ਹੈ ਇਹ ਕੁੜੀ। ਪੂਨਮ ਨੇ ਕਿਹਾ, ਮੰਮੀ ਜੀ, ਤੁਸੀਂ ਰੋਵੋ ਨਾ, ਇਸ ਵਿੱਚ ਤੁਹਾਡੀ ਕੀ ਗਲਤੀ ਹੈ? ਪੂਨਮ ਦੀ ਸੱਸ ਨੇ ਕਿਹਾ, ਇਸ ਵਿੱਚ ਮੇਰੀ ਹੀ ਗਲਤੀ ਹੈ ਕਿ ਮੈਂ ਇਹੋ ਜਿਹੀ ਔਲਾਦ ਪੈਦਾ ਕੀਤੀ। ਇੰਨਾ ਸਭ ਕੁਝ ਦੇਣ ਦੇ ਬਾਅਦ ਵੀ ਉਸ ਦੇ ਮਨ ਵਿੱਚ ਇੰਨੀ ਮੈਲ ਤੇ ਲਾਲਚ ਹੈ। ਸਹੁਰਿਆਂ ਤੇ ਇੰਨੀ ਜਾਇਦਾਦ ਹੈ ਉਸ ਦੇ ਕੋਲ, ਫਿਰ ਵੀ ਉਸ ਦੇ ਤੇ ਉਸ ਦੇ ਘਰ ਵਾਲੇ ਦਾ ਪੇਟ ਨਹੀਂ ਭਰਦਾ। ਮੈਨੂੰ ਬਹੁਤ ਚੰਗੀ ਤਰ੍ਹਾਂ ਪਤਾ ਹੈ ਕਿ ਉਸ ਦਾ ਘਰ ਵਾਲਾ ਵੀ ਇਹਨਾਂ ਸਭ ਚੀਜ਼ਾਂ ਵਿੱਚ ਸ਼ਾਮਲ ਹੋਏਗਾ। ਇਹ ਦੋਨੇ ਮੀਆਂ ਬੀਵੀ ਬਹੁਤ ਨੀਚ ਨੇ। ਮੇਰੀ ਧੀ ਹੈ ਤਾਂ ਕੀ ਹੋਇਆ, ਮੈਨੂੰ ਬੋਲਣ ਵਿੱਚ ਬਿਲਕੁਲ ਸ਼ਰਮ ਨਹੀਂ ਹੈ ਕਿ ਉਹ ਬਹੁਤ ਨੀਚ ਹੈ। ਪੂਨਮ ਦੇ ਘਰ ਵਾਲੇ ਨੇ ਕਿਹਾ, ਮੰਮੀ, ਤੂੰ ਕਿਉਂ ਰੋਂਦੀ ਹੈ? ਅਸੀਂ ਤਾਂ ਜਾਣਬੁੱਝ ਕੇ ਕਮਰੇ ਵਿੱਚ CCTV ਕੈਮਰੇ ਲਗਵਾਏ ਸੀ, ਕਿਉਂਕਿ ਪੂਨਮ ਦੀ ਚੈਨ ਗਾਇਬ ਹੋਈ, ਉਸ ਦੇ ਬਾਅਦ ਪੂਨਮ ਦੀ ਇੱਕ ਮੁੰਦਰੀ ਵੀ ਗਾਇਬ ਹੋ ਗਈ ਸੀ, ਜਿਸ ਦੇ ਬਾਰੇ ਵਿੱਚ ਤੁਹਾਨੂੰ ਅਸੀਂ ਨਹੀਂ ਦੱਸਿਆ ਸੀ, ਕਿਉਂਕਿ ਸਾਨੂੰ ਲੱਗਿਆ ਕਿ ਤੁਸੀਂ ਸੋਚੋਗੇ ਅਸੀਂ ਨੀਤੂ ਉੱਤੇ ਗਲਤ ਇਲਜ਼ਾਮ ਲਗਾ ਰਹੇ ਹਾਂ। ਇਸ ਲਈ ਅਸੀਂ ਚੁੱਪਚਾਪ ਇਹ ਸੋਚਿਆ ਕਿ ਹੁਣ ਆਪਣੇ ਕਮਰੇ ਵਿੱਚ ਕੈਮਰਾ ਲਗਵਾ ਲੈਂਦੇ ਹਾਂ, ਖੁਦ ਹੀ ਪਤਾ ਚੱਲ ਜਾਏਗਾ ਚੀਜ਼ ਕਿੱਥੇ ਜਾ ਰਹੀ ਹੈ, ਕਿਉਂਕਿ ਅਸੀਂ ਵੀ ਤਾਂ ਕਨਫਰਮ ਨਹੀਂ ਸੀ ਕਿ ਨੀਤੂ ਹੀ ਚੀਜ਼ਾਂ ਨੂੰ ਗਾਇਬ ਕਰ ਰਹੀ ਹੈ। ਹੁਣ ਤਾਂ ਕਨਫਰਮ ਹੋ ਗਿਆ ਹੈ। ਪੂਨਮ ਦੀ ਸੱਸ ਨੇ ਕਿਹਾ, ਮੈਂ ਹੁਣੇ ਉਸ ਨਿਰਲੱਜ ਨੂੰ ਦੱਸਦੀ ਹਾਂ, ਅੱਜ ਦੇ ਬਾਅਦ ਉਹ ਇਸ ਘਰ ਵਿੱਚ ਕਦੇ ਨਹੀਂ ਆਏਗੀ। ਹੁਣ ਮੈਂ ਪੂਨਮ ਨੇ ਕਿਹਾ, ਨਹੀਂ ਮੰਮੀ ਜੀ, ਉਹ ਤੁਹਾਡੀ ਧੀ ਹੈ, ਉਸ ਦਾ ਪੂਰਾ ਹੱਕ ਹੈ ਇਸ ਘਰ ਵਿੱਚ ਆਉਣ ਦਾ, ਨਹੀਂ ਤਾਂ ਇਹ ਕਿਹਾ ਜਾਏਗਾ ਕਿ ਭਰਜਾਈ ਘਰ ਵਿੱਚ ਆਈ ਤੇ ਨਨਾਣ ਦਾ ਘਰ ਵਿੱਚ ਆਉਣਾ ਬੰਦ ਕਰ ਦਿੱਤਾ ਤੇ ਮੈਂ ਹੀ ਬਦਨਾਮ ਹੋ ਜਾਵਾਂਗੀ। ਹੁਣ ਇਹ ਆਪਾਂ ਕਿਸੇ ਨੂੰ ਨਹੀਂ ਦਿਖਾਵਾਂਗੇ, ਆਪਣੇ ਘਰ ਦੀ ਧੀ ਨੂੰ ਕੀ ਬਦਨਾਮ ਕਰਨਾ। ਪਰ ਹਾਂ, ਨੀਤੂ ਦੀਦੀ ਤੇ ਉਸਦੇ ਘਰ ਵਾਲੇ ਨੂੰ ਸਮਝਾ ਤਾਂ ਜ਼ਰੂਰ ਸਕਦੇ ਹਾਂ ਨਾ ਕਿ ਇਹ ਗਲਤ ਹੈ, ਤੇ ਉਹ ਸਮਝ ਜਾਣਗੇ। ਕੋਈ ਵੀ ਧੀ ਆਪਣੇ ਪੇਕੇ ਨਹੀਂ ਛੱਡਣਾ ਚਾਹੁੰਦੀ ਤੇ ਕਿਸੇ ਧੀ ਦਾ ਪੇਕਾ ਛੁਡਵਾਉਣਾ ਵੀ ਗਲਤ ਗੱਲ ਹੈ। ਬਸ ਆਪਾਂ ਉਸ ਨੂੰ ਇੱਕ ਸਬਕ ਸਿਖਾਉਣਾ ਚਾਹੁੰਦੇ ਹਾਂ। ਪੂਨਮ ਦੀ ਸੱਸ ਨੇ ਕਿਹਾ, ਬੇਟਾ, ਤੂੰ ਬਹੁਤ ਮਹਾਨ ਹੈ। ਜੇ ਕੋਈ ਹੋਰ ਬਹੂ ਹੁੰਦੀ ਤਾਂ ਇੰਨਾ ਵੱਡਾ ਬਵਾਲ ਖੜ੍ਹਾ ਕਰ ਦਿੰਦੀ, ਮੇਰੀ ਧੀ ਤਾਂ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਾ ਰਹਿੰਦੀ, ਪਰ ਤੂੰ ਗੱਲਾਂ ਨੂੰ ਘਰ ਵਿੱਚ ਹੀ ਰੱਖ ਲਿਆ, ਬਾਹਰ ਨਹੀਂ ਜਾਣ ਦਿੱਤਾ। ਪੂਨਮ ਦੇ ਸਹੁਰੇ ਨੂੰ ਬਹੁਤ ਹੀ ਗੁੱਸਾ ਆ ਰਿਹਾ ਸੀ। ਨੀਤੂ ਦੀ ਹਰਕਤ ਨੂੰ ਦੇਖ ਕੇ ਉਸਨੇ ਉਸੇ ਵੇਲੇ ਨੀਤੂ ਨੂੰ ਫੋਨ ਲਗਾਇਆ ਤੇ ਉੱਚੀ ਉੱਚੀ ਲੜਨ ਲੱਗੇ। ਕਹਿੰਦਾ, ਇੰਨਾ ਕੁਝ ਦੇਣ ਦੇ ਬਾਅਦ, ਇੰਨੇ ਵੱਡੇ ਘਰ ਵਿੱਚ ਵਿਆਹੁਣ ਦੇ ਬਾਅਦ ਵੀ ਤੇਰਾ ਲਾਲਚ ਘੱਟ ਨਹੀਂ ਹੁੰਦਾ ਕਿ ਹੁਣ ਆਪਣੀ ਭਾਬੀ ਦੇ ਗਹਿਣਿਆਂ ਤੇ ਹੱਥ ਸਾਫ਼ ਕਰਨਾ ਸ਼ੁਰੂ ਕਰ ਦਿੱਤਾ। ਕਿਹੋ ਜਿਹੀ ਨੀਚ ਹੁੰਦੀ ਜਾ ਰਹੀ ਹੈ ਤੂੰ ਕਿ ਤੇਰੇ ਕੋਲ ਕੁਝ ਨਹੀਂ ਹੈ, ਇਸ ਤੋਂ ਕਿਤੇ ਜ਼ਿਆਦਾ ਤਾਂ ਗਹਿਣੇ ਤੇਰੇ ਕੋਲ ਨੇ ਤੇ ਤੇਰੇ ਘਰ ਵਾਲੇ ਦੇ ਕੋਲ ਬਹੁਤ ਜਾਇਦਾਦ ਪਈ ਹੈ। ਮੈਨੂੰ ਪਤਾ ਨਹੀਂ ਹੈ ਕਿ ਉਸ ਦੇ ਬਾਅਦ ਵੀ ਇਹੋ ਜਿਹੀਆਂ ਹਰਕਤਾਂ। ਨੀਤੂ ਅੱਗੋਂ ਉੱਚੀ ਉੱਚੀ ਰੋਣ ਲੱਗੀ, ਬੋਲਣ ਲੱਗ ਗਈ, ਕਹਿੰਦੀ, ਇਹ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਪਾਪਾ, ਮੈਂ ਕੋਈ ਚੋਰੀ ਨਹੀਂ ਕੀਤੀ, ਮੈਂ ਕਿਉਂ ਗਹਿਣੇ ਚੋਰੀ ਕਰਾਂਗੀ?
ਕੀ ਬਕਵਾਸ ਕਰ ਰਹੇ ਹੋ ਤੁਸੀਂ? ਬਹੂ ਨੇ ਆਉਂਦੇ ਹੀ ਤੁਹਾਨੂੰ ਭੜਕਾ ਦਿੱਤਾ ਹੈ, ਮੇਰੇ ਖਿਲਾਫ ਕੰਨ ਭਰ ਦਿੱਤੇ ਨੇ, ਧੀ ਦੇ ਖਿਲਾਫ। ਹੁਣ ਮੈਂ ਉਸ ਘਰ ਵਿੱਚ ਕਦੇ ਨਹੀਂ ਆਉਣ ਵਾਲੀ। ਨੀਤੂ ਨੂੰ ਅੰਦਰ ਹੀ ਅੰਦਰ ਲੱਗ ਰਿਹਾ ਸੀ ਕਿ ਉਹਨਾਂ ਨੇ ਤਾਂ ਸਿੱਧਾ-ਸਿੱਧਾ ਮੇਰੇ ਉੱਤੇ ਇਲਜ਼ਾਮ ਲਗਾ ਦਿੱਤਾ, ਪਰ ਨਾਲ-ਨਾਲ ਉਸ ਨੂੰ ਇਹ ਵੀ ਵਿਸ਼ਵਾਸ ਸੀ ਕਿ ਸਾਬਤ ਕਿਵੇਂ ਕਰਨਗੇ, ਕੀ ਆ ਕੇ ਮੇਰੀ ਅਲਮਾਰੀ ਚੈੱਕ ਕਰਨਗੇ? ਮੈਂ ਤਾਂ ਉਹਨਾਂ ਦੇ ਉੱਤੇ ਹਾਵੀ ਹੋ ਜਾਵਾਂਗੀ ਕਿ ਆਪਣੀ ਨੂੰਹ ਨੂੰ ਖੁਸ਼ ਕਰਨ ਦੇ ਲਈ ਧੀ ਨੂੰ ਬਦਨਾਮ ਕਰ ਰਹੇ ਨੇ। ਪਰ ਉਦੋਂ ਤੱਕ ਨੀਤੂ ਦੇ ਘਰ ਵਾਲੇ ਨੇ ਫੋਨ ਤੇ ਇੱਕ ਮੈਸੇਜ ਆਇਆ, ਜਿਸ ਨੂੰ ਦੇਖ ਕੇ ਨੀਤੂ ਦਾ ਘਰ ਵਾਲਾ ਬਿਲਕੁਲ ਹਿੱਲ ਗਿਆ। ਉਧਰ ਨੀਤੂ ਦੀ ਮਾਂ ਨੇ ਫੋਨ ਲੈ ਲਿਆ ਤੇ ਕਹਿੰਦੀ, ਜਾ ਜਾ ਕੇ ਆਪਣੇ ਘਰ ਵਾਲੇ ਦਾ ਫੋਨ ਚੈੱਕ ਕਰ, ਇੱਕ ਵੀਡੀਓ ਭੇਜੀ ਹੈ ਤੇ ਹਾਂ, ਇੰਨਾ ਨਾ ਸੋਚਣਾ ਕਿ ਸਾਨੂੰ ਕੁਝ ਪਤਾ ਨਹੀਂ ਹੈ। ਸਾਨੂੰ ਇੱਥੋਂ ਤੱਕ ਪਤਾ ਹੈ ਕਿ ਇਹ ਤੇਰੀ ਇਕੱਲੀ ਦੀ ਸਾਜ਼ਿਸ਼ ਨਹੀਂ ਹੈ, ਤੇਰਾ ਘਰ ਵਾਲਾ ਵੀ ਇਸ ਵਿੱਚ ਤੇਰੇ ਨਾਲ ਹੈ। ਜੇ ਥੋੜ੍ਹੀ ਜਿਹੀ ਵੀ ਸ਼ਰਮ ਬਾਕੀ ਹੈ ਤਾਂ ਆ ਕੇ ਆਪਣੀ ਭਰਜਾਈ ਤੇ ਭਰਾ ਤੋਂ ਮਾਫੀ ਮੰਗ ਲੈ। ਤੇਰੀ ਭਾਬੀ ਬਹੁਤ ਮਹਾਨ ਹੈ, ਇੰਨਾ ਕੁਝ ਹੋਣ ਦੇ ਬਾਅਦ ਵੀ ਤੇਰੇ ਨਾਲ ਨਫ਼ਰਤ ਨਹੀਂ ਕਰਦੀ। ਨੀਤੂ ਨੇ ਜਦੋਂ ਵੀਡੀਓ ਦੇਖੀ ਤਾਂ ਉਸ ਦਾ ਤਾਂ ਸਾਹ ਹੀ ਰੁਕਣ ਲੱਗਿਆ। ਉਸ ਵਿੱਚ ਉਹ ਸਾਫ਼-ਸਾਫ਼ ਹਾਰ ਚੋਰੀ ਕਰਦੀ ਹੋਈ ਦਿਸ ਰਹੀ ਸੀ। ਨੀਤੂ ਦੇ ਕੋਲ ਹੁਣ ਕੋਈ ਜਵਾਬ ਨਹੀਂ ਸੀ ਕਿ ਉਹ ਕੀ ਕਰੇ ਤੇ ਉਸ ਦਾ ਘਰ ਵਾਲਾ ਵੀ ਸਿਰ ਫੜ ਕੇ ਬੈਠ ਗਿਆ ਤੇ ਸੋਚ ਰਿਹਾ ਸੀ ਹੁਣ ਤਾਂ ਉਹ ਕਦੇ ਸਹੁਰਿਆਂ ਤੇ ਜਾ ਹੀ ਨਹੀਂ ਸਕੇਗਾ, ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਹੀ ਨਹੀਂ ਰਿਹਾ, ਕਿਉਂਕਿ ਹੁਣ ਤਾਂ ਉਹਨਾਂ ਦੇ ਕੋਲ ਪੂਰੇ ਸਬੂਤ ਨੇ ਕਿ ਹਾਰ ਨੀਤੂ ਨੇ ਹੀ ਚੋਰੀ ਕੀਤਾ ਹੈ। ਉਸ ਨੇ ਨੀਤੂ ਨੂੰ ਕਿਹਾ, ਜਾ ਜਾ ਕੇ ਹਾਰ ਤੇ ਪਹਿਲਾਂ ਵਾਲੀ ਅੰਗੂਠੀ ਤੇ ਚੈਨ ਵੀ ਆਪਣੀ ਭਾਬੀ ਨੂੰ ਦੇ ਦੇ ਤੇ ਮਾਫੀ ਮੰਗ ਲੈ, ਮੇਰਾ ਨਾਮ ਨਾ ਆਉਣ ਦੇਣਾ। ਨੀਤੂ ਨੇ ਕਿਹਾ, ਉਹਨਾਂ ਨੂੰ ਸਭ ਪਤਾ ਹੈ ਵਿਆਹ ਦੇ ਪਹਿਲਾਂ ਮੈਂ ਇਹੋ ਜਿਹੀ ਨਹੀਂ ਸੀ ਕਿ ਵਿਆਹ ਦੇ ਬਾਅਦ ਮੈਂ ਇੰਨੀ ਬਦਲ ਗਈ ਹਾਂ। ਕੀ ਮੇਰੇ ਮਾਂ-ਪਿਓ ਨਹੀਂ ਜਾਣਦੇ ਕਿ ਮੈਂ ਕਿਸੇ ਦੀ ਵਜ੍ਹਾ ਕਰਕੇ ਬਦਲੀ ਹਾਂ? ਕੀ ਮੇਰੇ ਮਾਂ-ਪਿਓ ਨੂੰ ਨਹੀਂ ਪਤਾ ਕਿ? ਨਾਲ ਹੀ ਨਾਲ ਨੀਤੂ ਉੱਚੀ-ਉੱਚੀ ਰੌਲਾ ਪਾਉਣ ਲੱਗੀ, ਮੈਂ ਇੰਨੀ ਲਾਲਚੀ ਨਹੀਂ ਸੀ, ਤੂੰ ਮੈਨੂੰ ਆਪਣੇ ਵਰਗਾ ਬਣਾ ਲਿਆ ਹੈ ਤੇ ਮੇਰੀ ਇੰਨੀ ਬੇਇੱਜ਼ਤੀ ਮੇਰੇ ਹੀ ਪੇਕਿਆਂ ਤੇ ਕਰਵਾ ਦਿੱਤੀ। ਕਾਸ਼ ਮੈਂ ਪਹਿਲਾਂ ਵਾਲੀ ਨੀਤੂ ਹੁੰਦੀ, ਪਤਾ ਨਹੀਂ ਕਿਵੇਂ ਮੈਂ ਤੇਰੀਆਂ ਇਹਨਾਂ ਘਟੀਆ ਗੱਲਾਂ ਵਿੱਚ ਆ ਗਈ ਤੇ ਇੰਨਾ ਹੇਠਾਂ ਗਿਰ ਗਈ। ਹੁਣ ਤਾਂ ਮੈਂ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੀ, ਸਿਰਫ ਤੇ ਸਿਰਫ ਤੇਰੀ ਵਜ੍ਹਾ ਕਰਕੇ। ਕੀ ਮੂੰਹ ਲੈ ਕੇ ਜਾਵਾਂਗੀ ਮੈਂ ਉੱਥੇ? ਉਦੋਂ ਤੱਕ ਡੋਰ ਬੈਲ ਵੱਜੀ। ਨੀਤੂ ਦੇ ਘਰ ਵਾਲੇ ਨੇ ਦਰਵਾਜ਼ਾ ਖੋਲ੍ਹਿਆ ਤਾਂ ਦੇਖਿਆ ਸਾਹਮਣੇ ਸੱਸ, ਸਹੁਰਾ, ਪੂਨਮ ਤੇ ਉਸ ਦਾ ਸਾਲਾ ਖੜ੍ਹੇ ਸੀ। ਉਹ ਉਹਨਾਂ ਨਾਲ ਨਜ਼ਰ ਨਹੀਂ ਮਿਲਾ ਪਾ ਰਿਹਾ ਸੀ। ਹੱਥ ਜੋੜ ਕੇ ਅੰਦਰ ਬੁਲਾਇਆ। ਨੀਤੂ ਵੀ ਚੁੱਪਚਾਪ ਅੱਖਾਂ ਹੇਠਾਂ ਕਰਕੇ ਖੜ੍ਹੀ ਸੀ। ਸਮਝ ਵਿੱਚ ਨਹੀਂ ਆ ਰਿਹਾ ਸੀ ਕਿ ਕੀ ਕਹਾਂ। ਪੂਨਮ ਨੇ ਅੱਗੇ ਆ ਕੇ ਕਿਹਾ, ਜੋ ਹੋ ਗਿਆ ਉਹ ਹੋ ਗਿਆ, ਮਿੱਟੀ ਪਾਓ। ਮੈਂ ਰਿਸ਼ਤਿਆਂ ਨੂੰ ਵਿਗਾੜਨਾ ਨਹੀਂ ਚਾਹੁੰਦੀ, ਬਲਕਿ ਰਿਸ਼ਤਿਆਂ ਨੂੰ ਜੋੜ ਕੇ ਰੱਖਣਾ ਚਾਹੁੰਦੀ ਹਾਂ। ਲਾਲਚ ਸਾਰੇ ਰਿਸ਼ਤਿਆਂ ਨੂੰ ਵਿਗਾੜਨ ਦੀ ਜੜ੍ਹ ਹੈ। ਮੈਂ ਇੱਕ ਨਵੇਂ ਸਿਰੇ ਤੋਂ ਸਭ ਕੁਝ ਸ਼ੁਰੂ ਕਰਨਾ ਚਾਹੁੰਦੀ ਹਾਂ।
ਘਰ ਦੀਆਂ ਗੱਲਾਂ ਘਰ ਵਿੱਚ ਹੀ ਖਤਮ ਹੋ ਗਈਆਂ, ਨਾ ਕਿਤੇ ਬਾਹਰ ਗਈਆਂ ਤੇ ਨਾ ਕਦੇ ਜਾਏਗੀ। ਸਾਰੀਆਂ ਵੀਡੀਓ ਡਿਲੀਟ ਕਰ ਦਿੱਤੀਆਂ ਗਈਆਂ ਨੇ। ਹੁਣ ਬਸ ਜੋ ਹੋ ਗਿਆ ਉਹ ਹੋ ਗਿਆ। ਇਹਨਾਂ ਗੱਲਾਂ ਤੇ ਕੋਈ ਗੱਲ ਨਹੀਂ ਹੋਏਗੀ ਤੇ ਅੱਗੇ ਤੋਂ ਸਭ ਕੁਝ ਠੀਕ ਹੀ ਚੱਲੇਗਾ। ਉਮੀਦ ਹੈ ਤੁਸੀਂ ਵੀ ਹੁਣ ਖੁਦ ਨੂੰ ਸੁਧਾਰ ਲਵੋਗੇ। ਨੀਤੂ ਨੇ ਪੂਨਮ ਨੂੰ ਗਲੇ ਲਗਾਉਂਦੇ ਹੋਏ ਕਿਹਾ, ਹਾਂ ਭਾਬੀ, ਬਿਲਕੁਲ। ਹੁਣ ਮੈਂ ਫਿਰ ਤੋਂ ਪੁਰਾਣੇ ਵਾਲੀ ਨੀਤੂ ਬਣ ਜਾਊਂਗੀ ਤੇ ਆਪਣੇ ਘਰ ਵਾਲੇ ਨੂੰ ਵੀ ਸੁਧਾਰ ਦਿਆਂਗੀ, ਕਿਉਂਕਿ ਇੱਜ਼ਤ ਤੋਂ ਵੱਧ ਕੇ ਇਸ ਦੁਨੀਆ ਵਿੱਚ ਕੁਝ ਵੀ ਨਹੀਂ ਹੈ। ਇਹ ਕਹਿ ਕੇ ਸਾਰੇ ਇੱਕ ਦੂਜੇ ਦੇ ਗਲੇ ਲੱਗ ਗਏ। ਨੀਤੂ ਤੇ ਉਸਦੇ ਘਰ ਵਾਲੇ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸੀ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਇੱਦਾਂ ਦੀ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਤੇ ਕਹਾਣੀ ਸੁਣਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। Thank you.